ਮੇਰੀ ਪਤਨੀ ਨਵਨੀਤ ਬਹੁਤ ਜਿੱਦੀ ਸੀ, ਮੇਰੀ ਕੋਈ ਗੱਲ ਨਹੀਂ ਮੰਨਦੀ ਸੀ। ਜੇ ਮੈਂ ਉਸ ਨੂੰ ਕੋਈ ਕੰਮ ਕਹਿੰਦਾ ਤਾਂ ਉਹ ਅੱਗੋਂ ਰੋਣ ਲੱਗ ਪੈਂਦੀ। ਮੈਨੂੰ ਬਹੁਤ ਗੁੱਸਾ ਆਉਂਦਾ, ਪਰ ਮੈਂ ਉਸ ਨੂੰ ਤਲਾਕ ਵੀ ਨਹੀਂ ਦੇ ਸਕਦਾ ਸੀ। ਇਸ ਲਈ ਇੱਕ ਦਿਨ ਮੈਂ ਆਪਣੇ ਦੋਸਤ ਨੂੰ ਘਰੇ ਬੁਲਾਇਆ ਤੇ ਉਸ ਨੂੰ ਸ਼ਰਾਬ ਪਿਆ ਕੇ ਨਵਨੀਤ ਦੇ ਕਮਰੇ ਵਿੱਚ ਭੇਜ ਦਿੱਤਾ। ਸੋਚਿਆ ਕਿ ਹੁਣ ਉਸ ਉੱਤੇ ਇਲਜ਼ਾਮ ਲਗਾ ਕੇ ਮੈਂ ਉਸ ਨੂੰ ਤਲਾਕ ਦੇ ਦੇਵਾਂਗਾ। ਪਰ ਇੱਕ ਘੰਟੇ ਬਾਅਦ ਜਦੋਂ ਮੈਂ ਉਸ ਦੇ ਕਮਰੇ ਵਿੱਚ ਗਿਆ ਤਾਂ ਮੇਰਾ ਸਾਹ ਹੀ ਰੁਕ ਗਿਆ। ਸਾਹਮਣੇ ਮੇਰੀ ਪਤਨੀ ਬੈੱਡ 'ਤੇ ਪਈ ਸੀ ਤੇ ਮੇਰਾ ਦੋਸਤ। ਉਸ ਵਕਤ ਮੇਰੀ ਉਮਰ ਪੱਚੀ ਸਾਲ ਦੀ ਸੀ, ਪਰ ਮੈਂ ਵਿਆਹ ਦੇ ਲਈ ਅਜੇ ਤਿਆਰ ਨਹੀਂ ਸੀ। ਇੱਕ ਦਿਨ ਰਾਤ ਨੂੰ ਮੈਂ ਹਮੇਸ਼ਾ ਦੀ ਤਰ੍ਹਾਂ ਘਰੇ ਆਇਆ ਤੇ ਮੇਰੀ ਮਾਂ ਨੇ ਮੈਨੂੰ ਇੱਕ ਅਜੀਬ ਜਿਹੀ ਗੱਲ ਕਹੀ। ਉਹ ਕਹਿੰਦੀ, ਬੇਟਾ, ਤੇਰੇ ਵੱਡੇ ਭਰਾ ਦਾ ਰਿਸ਼ਤਾ ਪੱਕਾ ਹੋ ਗਿਆ ਹੈ, ਕੁਝ ਦਿਨਾਂ ਦੀ ਛੁੱਟੀ ਲੈ ਲੈ। ਮੈਂ ਮੈਨੂੰ ਹੈਰਾਨੀ ਹੋਈ, ਇੱਕ ਰਿਸ਼ਤਾ ਪੱਕਾ ਹੋਇਆ ਤਾਂ ਮੈਨੂੰ ਕੁਝ ਦੱਸਿਆ ਤੱਕ ਨਹੀਂ। ਸਾਰੀ ਤਿਆਰੀ ਅਚਾਨਕ ਹੋ ਗਈ ਤੇ ਮੈਨੂੰ ਕੁਝ ਦੱਸਿਆ ਹੀ ਨਹੀਂ। ਪਰ ਮੈਨੂੰ ਕਿੱਥੇ ਪਤਾ ਸੀ ਕਿ ਵੀਰੇ ਦੇ ਵਿਆਹ ਦਾ ਦਿਨ ਮੇਰੀ ਸਾਰੀ ਜ਼ਿੰਦਗੀ ਬਦਲ ਦੇਵੇਗਾ। ਮਾਂ ਦੀ ਇੱਕ ਸਹੇਲੀ ਸੀ, ਉਸ ਦੀ ਬੇਟੀ ਦੇ ਨਾਲ ਮੇਰੇ ਵੱਡੇ ਭਰਾ ਦਾ ਰਿਸ਼ਤਾ ਪੱਕਾ ਹੋਇਆ ਸੀ। ਮੰਮੀ ਉਸ ਕੁੜੀ ਨੂੰ ਲੈ ਕੇ ਬਹੁਤ ਖੁਸ਼ ਸੀ ਤੇ ਉਤਸ਼ਾਹਿਤ ਸੀ। ਉਹ ਕੁੜੀ ਉਸ ਦੀ ਬਹੂ ਬਣ ਕੇ ਆਉਣ ਵਾਲੀ ਸੀ, ਪਰ ਮੇਰਾ ਭਰਾ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਇਸ ਲਈ ਮੈਂ ਸੋਚਿਆ ਕਿ ਉਸ ਦਾ ਮਨ ਹਲਕਾ ਕਰਾਂ, ਉਸ ਨੂੰ ਹਸਾਵਾਂ। ਪਰ ਮੈਨੂੰ ਕੀ ਪਤਾ ਸੀ ਕਿ ਉਸ ਨੂੰ ਹਸਾਉਣ ਦੀ ਕੋਸ਼ਿਸ਼ ਵਿੱਚ ਮੇਰੇ ਰੋਣ ਦੇ ਦਿਨ ਸ਼ੁਰੂ ਹੋਣ ਵਾਲੇ ਹਨ। ਮੈਨੂੰ ਪਤਾ ਨਹੀਂ ਸੀ, ਪਰ ਮੈਂ ਵੀ ਆਪਣੀ ਕਲਾਸ ਦੀ ਸਿਮਰਨ ਨਾਮ ਦੀ ਕੁੜੀ ਨੂੰ ਪਿਆਰ ਕਰਦਾ ਸੀ ਤੇ ਉਸ ਨਾਲ ਵਿਆਹ ਕਰਨ ਦਾ ਸੁਪਨਾ ਦੇਖਦਾ ਸੀ। ਪਰ ਸ਼ਾਇਦ ਸਿਮਰਨ ਮੇਰੀ ਕਿਸਮਤ ਵਿੱਚ ਨਹੀਂ ਸੀ। ਵੀਰੇ ਦਾ ਵਿਆਹ ਪੱਕਾ ਹੋ ਚੁੱਕਿਆ ਸੀ ਤੇ ਸਾਰੀਆਂ ਤਿਆਰੀਆਂ ਵੀ ਹੋ ਚੁੱਕੀਆਂ ਸਨ। ਫੇਰਿਆਂ 'ਤੇ ਭਾਈ ਜੀ ਲਾੜੇ ਤੇ ਲਾੜੀ ਦਾ ਇੰਤਜ਼ਾਰ ਕਰ ਰਹੇ ਸਨ। ਲਾੜੀ ਨੂੰ ਮੰਡਪ ਵਿੱਚ ਲਿਆਂਦਾ ਗਿਆ, ਪਰ ਲਾੜਾ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਸਾਰੇ ਉਸ ਨੂੰ ਲੱਭਣ ਲੱਗੇ, ਸਾਰੀ ਜਗ੍ਹਾ ਛਾਣ ਮਾਰੀ, ਪਰ ਉਹ ਕਿਤੇ ਨਾ ਮਿਲਿਆ। ਫਿਰ ਪਤਾ ਲੱਗਾ ਕਿ ਵੀਰਾ ਘਰੋਂ ਭੱਜ ਗਿਆ ਹੈ, ਉਹ ਘਰੇ ਨਹੀਂ ਹੈ। ਮੰਮੀ ਨੇ ਮੈਨੂੰ ਉਸ ਨੂੰ ਬਾਹਰ ਲੱਭਣ ਨੂੰ ਕਿਹਾ। ਮੈਂ ਕਈ ਜਗ੍ਹਾ 'ਤੇ ਦੇਖਿਆ, ਉਸ ਦੇ ਦੋਸਤਾਂ ਨੂੰ ਫੋਨ ਕੀਤੇ, ਪਰ ਉਹ ਮੈਨੂੰ ਕਿਤੇ ਨਾ ਮਿਲਿਆ। ਜੇ ਮੈਨੂੰ ਪਤਾ ਹੁੰਦਾ ਕਿ ਮੁੜ ਕੇ ਮੈਨੂੰ ਕਿੰਨਾ ਮੁਸੀਬਤਾਂ ਦਾ ਸਾਹਮਣਾ ਕਰਨਾ ਪਏਗਾ, ਤਾਂ ਸ਼ਾਇਦ ਮੈਂ ਵੀ ਆਪਣੇ ਭਰਾ ਦੇ ਪਿੱਛੇ ਹੀ ਭੱਜ ਜਾਂਦਾ। ਪਰ ਮੈਨੂੰ ਕੁਝ ਅੰਦਾਜ਼ਾ ਨਹੀਂ ਸੀ ਤੇ ਜਦੋਂ ਮੈਂ ਘਰੇ ਵਾਪਸ ਆਇਆ ਤਾਂ ਮੰਮੀ ਨੂੰ ਦੱਸਿਆ ਕਿ ਵੀਰਾ ਕਿਤੇ ਨਹੀਂ ਹੈ, ਉਸ ਦਾ ਕੁਝ ਪਤਾ ਨਹੀਂ ਚੱਲਿਆ, ਤਾਂ ਮੇਰੀ ਮਾਂ ਰੋਣ ਲੱਗ ਪਈ ਤੇ ਮੈਂ ਉਸ ਨੂੰ ਚੁੱਪ ਕਰਾਉਣ ਤੇ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਮੇਰੇ ਸ਼ਬਦਾਂ ਦਾ ਉਸ 'ਤੇ ਕੋਈ ਅਸਰ ਨਹੀਂ ਹੋਇਆ। ਰੋਂਦੇ-ਰੋਂਦੇ ਉਸਨੇ ਮੇਰੇ ਸਾਹਮਣੇ ਹੱਥ ਜੋੜੇ ਤੇ ਕਹਿੰਦੀ, ਬੇਟਾ, ਰੱਬ ਦਾ ਵਾਸਤਾ, ਮੇਰੀ ਇੱਜ਼ਤ ਬਚਾ ਲੈ, ਨਹੀਂ ਤਾਂ ਮੈਂ ਤੈਨੂੰ ਵੀ ਕਦੇ ਮਾਫ਼ ਨਹੀਂ ਕਰਾਂਗੀ। ਇੱਕ ਪੁੱਤ ਨੇ ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ, ਹੁਣ ਸਿਰਫ਼ ਤੇਰਾ ਹੀ ਸਹਾਰਾ ਹੈ। ਜੇ ਤੂੰ ਵੀ ਇਸ ਤਰ੍ਹਾਂ ਕੀਤਾ ਤਾਂ ਮੈਨੂੰ ਮੈਂ ਤੈਨੂੰ ਵੀ ਮਾਫ਼ ਨਹੀਂ ਕਰਾਂਗੀ। ਬੇਟਾ, ਮੈਂ ਤੈਨੂੰ ਜੀ ਜਾਨ ਨਾਲ ਪਿਆਰ ਕਰਦੀ ਹਾਂ, ਰੱਬ ਦਾ ਵਾਸਤਾ ਅੱਜ ਮੇਰੀ ਇੱਜ਼ਤ ਰੱਖ ਲੈ।
ਨਹੀਂ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਾਂਗੀ। ਕੁੜੀ ਵਾਲਿਆਂ ਨੂੰ ਕੀ ਲੱਗੇਗਾ ਕਿ ਉਹਨਾਂ ਦੀ ਧੀ ਦਾ ਮਜ਼ਾਕ ਬਣ ਕੇ ਰਹਿ ਗਿਆ ਹੈ ਤੇ ਉਹਨਾਂ ਦੀ ਇੱਜ਼ਤ ਮਿੱਟੀ ਵਿੱਚ ਮਿਲ ਗਈ ਹੈ। ਸਾਰੀ ਦੁਨੀਆ ਆਪਣੇ ਤੇ ਉਂਗਲਾਂ ਚੁੱਕੇਗੀ ਕਿ ਜਦੋਂ ਮੁੰਡੇ ਨੇ ਵਿਆਹ ਹੀ ਨਹੀਂ ਕਰਵਾਉਣਾ ਸੀ ਤੇ ਦੂਜੇ ਦੀ ਧੀ ਦੀ ਜ਼ਿੰਦਗੀ ਕਿਉਂ ਬਰਬਾਦ ਕੀਤੀ। ਹੁਣ ਸਿਰਫ ਤੂੰ ਹੀ ਮੇਰੀ ਆਖਰੀ ਉਮੀਦ ਹੈ। ਮਾਂ ਦੀ ਗੱਲ ਸੁਣ ਕੇ ਮੈਂ ਸੁੰਨ ਹੋ ਗਿਆ। ਮੈਂ ਪੁੱਛਿਆ, ਮੰਮੀ, ਮੈਂ ਕਰ ਕੀ ਸਕਦਾ ਹਾਂ? ਮੇਰੀ ਗੱਲ ਸੁਣ ਕੇ ਮੰਮੀ ਰੋਣ ਲੱਗ ਪਈ। ਕਹਿੰਦੀ, ਬੇਟਾ, ਹੁਣ ਤੂੰ ਹੀ ਉਸ ਕੁੜੀ ਯਾਨੀ ਕਿ ਨਵਨੀਤ ਨਾਲ ਵਿਆਹ ਕਰਵਾ ਲੈ। ਉਹ ਬਹੁਤ ਚੰਗੀ ਤੇ ਸਮਝਦਾਰ ਕੁੜੀ ਹੈ। ਉਹ ਤੈਨੂੰ ਹਮੇਸ਼ਾ ਖੁਸ਼ ਰੱਖੇਗੀ। ਮਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਇੱਕਦਮ ਸਿਰ ਹਿਲਾਇਆ ਤੇ ਕਿਹਾ, ਪਰ ਮੰਮੀ, ਮੈਨੂੰ ਇਹੋ ਜਿਹੀ ਘਰੇਲੂ ਟਾਈਪ ਕੁੜੀ ਪਸੰਦ ਨਹੀਂ ਹੈ। ਮੈਨੂੰ ਅੱਜ ਦੇ ਜ਼ਮਾਨੇ ਦੀ ਮਾਡਰਨ ਕੁੜੀ ਚਾਹੀਦੀ ਹੈ। ਮੈਂ ਉਸ ਨਾਲ ਵਿਆਹ ਨਹੀਂ ਕਰਵਾ ਸਕਦਾ। ਮੈਂ ਥੋੜ੍ਹਾ ਚਿਰ ਕਿਹਾ, ਪਰ ਮੰਮੀ ਦਾ ਹੋਰ ਰੋਣਾ ਵੱਧ ਗਿਆ। ਹੁਣ ਮੈਂ ਆਪਣੀ ਮਾਂ ਨੂੰ ਹੋਰ ਰੋਂਦਾ ਹੋਇਆ ਨਹੀਂ ਦੇਖ ਸਕਦਾ ਸੀ ਤਾਂ ਪਾਪਾ ਨੇ ਇੱਕ ਇਹੋ ਜਿਹੀ ਗੱਲ ਕਹੀ ਜਿਸ ਨੂੰ ਸੁਣ ਕੇ ਮੇਰਾ ਦਿਲ ਧੜਕਣੋਂ ਰੁਕ ਗਿਆ। ਮੇਰੇ ਮਨ ਵਿੱਚ ਲਾਲਚ ਦਾ ਇੱਕ ਨਵਾਂ ਬੀਜ ਬੀਜਿਆ ਗਿਆ। ਪਾਪਾ ਉਸ ਵਕਤ ਬਹੁਤ ਗੁੱਸੇ ਵਿੱਚ ਸਨ। ਕਹਿੰਦੇ, ਬੇਟਾ, ਅਮਰ ਨੇ ਤਾਂ ਸਹੀ ਸਮੇਂ ਤੇ ਸਾਨੂੰ ਧੋਖਾ ਦਿੱਤਾ ਤੇ ਘਰੋਂ ਭੱਜ ਗਿਆ। ਜੇ ਉਸਨੇ ਪਹਿਲਾਂ ਦੱਸਿਆ ਹੁੰਦਾ ਤਾਂ ਸ਼ਾਇਦ ਆਪਾਂ ਉਸਦਾ ਵਿਆਹ ਉੱਥੇ ਪੱਕਾ ਹੀ ਨਾ ਕਰਦੇ। ਪਰ ਇਹੋ ਜਿਹੀ ਔਲਾਦ ਦਾ ਕੀ ਫਾਇਦਾ ਜੋ ਲੋਕਾਂ ਦੇ ਸਾਹਮਣੇ ਮਾਂ-ਪਿਓ ਦਾ ਅਪਮਾਨ ਕਰਵਾ ਦੇਵੇ। ਹੁਣ ਮੈਂ ਉਸ ਨੂੰ ਆਪਣੀ ਜਾਇਦਾਦ ਵਿੱਚੋਂ ਇੱਕ ਰੁਪਈਆ ਨਹੀਂ ਦੇਵਾਂਗਾ। ਮੇਰਾ ਸਾਰਾ ਘਰ, ਜ਼ਮੀਨ ਜਾਇਦਾਦ, ਬੈਂਕ ਬੈਲੈਂਸ ਸਭ ਕੁਝ ਤੇਰੇ ਨਾਮ ਹੋਵੇਗਾ। ਜੇ ਤੂੰ ਉਸ ਲੜਕੀ ਨਾਲ ਵਿਆਹ ਕਰਵਾਵੇਂਗਾ ਤਾਂ ਤੇ ਉਸ ਨੂੰ ਸਾਡੇ ਪਰਿਵਾਰ ਦੀ ਇੱਜ਼ਤ ਬਣਾਏਗਾ ਤਾਂ ਮੇਰੀ ਸਾਰੀ ਜਾਇਦਾਦ ਤੇਰੀ ਹੋਵੇਗੀ। ਤੇਰਾ ਵੱਡਾ ਭਰਾ ਇਸ ਵਿੱਚੋਂ ਇੱਕ ਰੁਪਈਆ ਨਹੀਂ ਲੈ ਸਕੇਗਾ ਤੇ ਫਿਰ ਤੂੰ ਤੇ ਨਵਨੀਤ ਸਾਰੀ ਜ਼ਿੰਦਗੀ ਖੁਸ਼ ਰਹੋਗੇ। ਪਾਪਾ ਦੀ ਗੱਲ ਸੁਣ ਕੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ। ਪਾਪਾ ਦੇ ਕੋਲ ਬਹੁਤ ਜਾਇਦਾਦ ਸੀ, ਬੈਂਕ ਬੈਲੈਂਸ ਸੀ, ਬਹੁਤ ਜ਼ਮੀਨ ਸੀ। ਹੁਣ ਤੱਕ ਪਾਪਾ ਨੇ ਸਾਨੂੰ ਉਸ ਦੀ ਝਲਕ ਤੱਕ ਵੀ ਨਹੀਂ ਦਿਖਾਈ ਸੀ। ਪਾਪਾ ਦਾ ਇੱਕ ਹੀ ਮੰਨਣਾ ਸੀ ਕਿ ਬੱਚਿਆਂ ਨੂੰ ਪਹਿਲਾਂ ਮਾਂ-ਪਿਓ ਦੀ ਜਾਇਦਾਦ ਬਾਰੇ ਨਹੀਂ, ਬਲਕਿ ਮਾਂ-ਪਿਓ ਦੇ ਹੱਕ ਤੇ ਉਹਨਾਂ ਦੀ ਸੇਵਾ ਕਿਵੇਂ ਕਰਨੀ ਹੈ, ਇਹ ਸਿਖਾਉਣਾ ਚਾਹੀਦਾ ਹੈ। ਨਹੀਂ ਤਾਂ ਬੱਚੇ ਜਾਇਦਾਦ ਦੇ ਲਾਲਚ ਤੇ ਬਟਵਾਰੇ ਦੀ ਲੜਾਈ ਵਿੱਚ ਫਸ ਜਾਂਦੇ ਨੇ। ਪਾਪਾ ਦੇ ਮੂੰਹੋਂ ਜਾਇਦਾਦ ਦੀ ਗੱਲ ਸੁਣ ਕੇ ਮੈਂ ਹਾਂ ਕਹਿ ਦਿੱਤੀ। ਮੇਰੀ ਹਾਂ ਸੁਣਦਿਆਂ ਹੀ ਮੰਮੀ ਪਾਪਾ ਮੇਰੇ ਤੇ ਜਾਨ ਛਿੜਕਣ ਲੱਗੇ। ਪਾਪਾ ਕਹਿੰਦੇ, ਬੇਟਾ, ਤੂੰ ਮੇਰਾ ਦਿਲ ਖੁਸ਼ ਕਰ ਦਿੱਤਾ ਹੈ। ਦੇਖ, ਮੈਂ ਤੈਨੂੰ ਕਿੰਨਾ ਕੁਝ ਦਿਆਂਗਾ ਕਿ ਤੂੰ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਪਾਪਾ ਦੀ ਇਹ ਗੱਲ ਸੁਣ ਕੇ ਮੈਨੂੰ ਇੱਕ ਨਵੀਂ ਉਮੀਦ ਜਾਗੀ। ਮੈਂ ਉੱਥੇ ਮੰਡਪ ਵਿੱਚ ਨਵਨੀਤ ਨਾਲ ਵਿਆਹ ਕਰਵਾ ਲਿਆ। ਮੇਰੇ ਮਨ ਵਿੱਚ ਹੁਣ ਨਵੇਂ-ਨਵੇਂ ਖਿਆਲ ਆਉਣ ਲੱਗੇ।
ਪਾਪਾ ਦੀ ਜੋ ਜਾਇਦਾਦ ਸੀ, ਮੈਂ ਹੁਣ ਉਹ ਵੇਚ ਸਕਦਾ ਸੀ ਤੇ ਉਸ ਨੂੰ ਕੋਈ ਫਰਕ ਨਹੀਂ ਪੈਣਾ ਸੀ, ਕਿਉਂਕਿ ਉਹ ਜਾਇਦਾਦ ਹੁਣ ਮੇਰੇ ਨਾਮ ਹੋਣ ਵਾਲੀ ਸੀ। ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਨਵਾਂ ਬਿਜ਼ਨਸ ਸ਼ੁਰੂ ਕਰਨ ਜਾ ਰਿਹਾ ਹਾਂ, ਇਸ ਲਈ ਜ਼ਮੀਨ ਵੇਚਣੀ ਪਵੇਗੀ। ਮੇਰੇ ਇਸ ਫੈਸਲੇ ਤੋਂ ਸਾਰੇ ਮੇਰੇ ਅਹਿਸਾਨ ਦੇ ਬੋਝ ਹੇਠਾਂ ਦੱਬੇ ਹੋਏ ਸਨ, ਕਿਉਂਕਿ ਮਾਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਮੈਨੂੰ ਇਹੋ ਜਿਹੀਆਂ ਕੁੜੀਆਂ ਪਸੰਦ ਨਹੀਂ ਹਨ। ਪਰ ਹੁਣ ਮੈਂ ਉਹਨਾਂ ਦਾ ਮਾਣ ਰੱਖਿਆ ਤੇ ਸਾਰਿਆਂ ਦਾ ਲਾਡਲਾ ਪੁੱਤਰ ਬਣ ਗਿਆ। ਨਵਨੀਤ ਨੂੰ ਸਹੁਰੇ ਲਿਆਂਦਾ ਗਿਆ, ਕੁਝ ਰਸਮਾਂ ਹੋਈਆਂ, ਫਿਰ ਨਵਨੀਤ ਨੂੰ ਮੇਰੇ ਕਮਰੇ ਵਿੱਚ ਬਿਠਾਇਆ ਗਿਆ। ਥੋੜ੍ਹੀ ਦੇਰ ਬਾਅਦ ਮੈਂ ਵੀ ਕਮਰੇ ਵਿੱਚ ਗਿਆ। ਪੂਰਾ ਕਮਰਾ ਫੁੱਲਾਂ ਨਾਲ ਸਜਾਇਆ ਹੋਇਆ ਸੀ। ਮੇਰੇ ਸਾਹਮਣੇ ਪਿੰਡ ਦੀ ਇੱਕ ਸੋਹਣੀ ਸੁੰਦਰ ਲੜਕੀ ਬੈਠੀ ਸੀ, ਪਰ ਮੈਨੂੰ ਉਸ ਨਾਲ ਕੋਈ ਪਿਆਰ ਨਹੀਂ ਸੀ, ਨਾ ਕੋਈ ਬੇਚੈਨੀ ਸੀ, ਕਿਉਂਕਿ ਮੈਂ ਉਸ ਨੂੰ ਪਿਆਰ ਹੀ ਨਹੀਂ ਕਰਦਾ ਸੀ। ਤਾਂ ਮੇਰੇ ਮਨ ਵਿੱਚ ਉਸ ਲਈ ਪਿਆਰ ਕਿਵੇਂ ਆਏਗਾ? ਮੈਂ ਤਾਂ ਪੈਸਿਆਂ ਦੇ ਲਾਲਚ ਵਿੱਚ ਉਸ ਨਾਲ ਵਿਆਹ ਕੀਤਾ ਸੀ। ਮੈਂ ਉਸ ਦਾ ਚਿਹਰਾ ਦੇਖਣਾ ਵੀ ਪਸੰਦ ਨਹੀਂ ਕਰਦਾ ਸੀ, ਕਿਉਂਕਿ ਮੈਨੂੰ ਸ਼ਹਿਰ ਦੀ ਰੰਗ-ਬਰੰਗੀ ਦੁਨੀਆ ਪਸੰਦ ਸੀ। ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਕੋਈ ਔਰਤ ਕਿੰਨੀ ਸੋਹਣੀ ਹੈ। ਮੈਂ ਇਹ ਦੇਖਦਾ ਸੀ ਕਿ ਉਹ ਔਰਤ ਕਿਵੇਂ ਬੋਲਦੀ ਹੈ, ਉਸ ਦਾ ਸੁਭਾਅ ਕਿਹੋ ਜਿਹਾ ਹੈ, ਉਸ ਦੀ ਪਰਸਨੈਲਿਟੀ ਕਿਹੋ ਜਿਹੀ ਹੈ, ਉਸ ਦੀਆਂ ਅਦਾਵਾਂ ਕਿਹੋ ਜਿਹੀਆਂ ਹਨ। ਇਹੀ ਚੀਜ਼ਾਂ ਮੇਰੇ 'ਤੇ ਅਸਰ ਪਾਉਂਦੀਆਂ ਸਨ। ਠੀਕ ਹੈ, ਪਹਿਲਾਂ ਮੈਂ ਨਵਨੀਤ ਨੂੰ ਕਦੇ ਨਹੀਂ ਦੇਖਿਆ ਸੀ, ਪਰ ਮਾਂ ਤੋਂ ਉਸ ਦੀਆਂ ਬਹੁਤ ਤਾਰੀਫਾਂ ਸੁਣੀਆਂ ਹੋਈਆਂ ਸਨ। ਉਹ ਬਹੁਤ ਪਿਆਰੀ ਸੋਹਣੀ ਕੁੜੀ ਹੈ, ਪਰ ਮੇਰਾ ਮਨ ਨਵਨੀਤ ਨਾਲ ਗੱਲ ਕਰਨ ਨੂੰ ਬਿਲਕੁਲ ਤਿਆਰ ਨਹੀਂ ਸੀ। ਉਹ ਘੁੰਡ ਕੱਢ ਕੇ ਬੈੱਡ 'ਤੇ ਬੈਠੀ ਸੀ ਤੇ ਮੈਂ ਆਪਣੀ ਸ਼ੇਰਵਾਨੀ ਉਤਾਰ ਕੇ ਹੈਂਗਰ 'ਤੇ ਟੰਗ ਰਿਹਾ ਸੀ। ਫਿਰ ਘੜੀ ਉਤਾਰ ਕੇ ਰੱਖੀ। ਸ਼ਾਇਦ ਨਵਨੀਤ ਇੰਤਜ਼ਾਰ ਕਰ ਰਹੀ ਸੀ ਕਿ ਮੈਂ ਉਸ ਨਾਲ ਗੱਲ ਕਰਾਂ, ਉਸ ਦੇ ਕੋਲ ਬੈਠਾਂ ਤੇ ਉਸ ਦਾ ਘੁੰਡ ਚੁੱਕਾਂ, ਪਰ ਮੈਨੂੰ ਕੋਈ ਜਲਦੀ ਨਹੀਂ ਸੀ। ਉਸ ਤੋਂ ਇਹ ਬਰਦਾਸ਼ਤ ਨਾ ਹੋਇਆ ਤੇ ਉਸਨੇ ਮੈਨੂੰ ਸਤਿ ਸ਼੍ਰੀ ਅਕਾਲ ਕਹਿ ਦਿੱਤਾ। ਮੈਂ ਗੁੱਸੇ ਨਾਲ ਕਿਹਾ, ਐਵੇਂ ਗਵਾਰਾਂ ਵਰਗੀਆਂ ਗੱਲਾਂ, ਵਿਆਹ ਦੀ ਪਹਿਲੀ ਰਾਤ ਆਪਣੇ ਘਰ ਵਾਲੇ ਨੂੰ ਇਸ ਤਰ੍ਹਾਂ ਸਤਿ ਸ਼੍ਰੀ ਅਕਾਲ ਕੌਣ ਕਹਿੰਦਾ ਹੈ? ਮੇਰੀ ਗੱਲ 'ਤੇ ਉਹ ਸ਼ਰਮਾਈ ਨਹੀਂ, ਉਲਟਾ ਹੱਸਣ ਲੱਗ ਪਈ। ਕਹਿੰਦੀ, ਤੁਸੀਂ ਤਾਂ ਉਹ ਵੀ ਨਹੀਂ ਕਹੀ। ਉਸ ਦੀ ਗੱਲ ਸੁਣ ਕੇ ਮੈਨੂੰ ਹੋਰ ਗੁੱਸਾ ਆਇਆ ਤੇ ਮੈਂ ਕਿਹਾ, ਤੂੰ ਮੈਨੂੰ ਹੁਣੇ ਹੀ ਸ਼ਿਕਾਇਤਾਂ ਕਰਨ ਲੱਗ ਪਈ ਹੈ। ਮੇਰੀ ਗੱਲ ਵਿੱਚੇ ਹੀ ਕੱਟ ਕੇ ਉਹ ਕਹਿੰਦੀ, ਰੱਬ ਨਾ ਕਰੇ ਕਿ ਮੈਂ ਤੁਹਾਨੂੰ ਕਦੇ ਸ਼ਿਕਾਇਤ ਕਰਾਂ। ਮੈਂ ਤਾਂ ਇਸ ਤਰ੍ਹਾਂ ਕਦੇ ਸੋਚ ਵੀ ਨਹੀਂ ਸਕਦੀ। ਹੁਣ ਮੇਰੀ ਪੂਰੀ ਜ਼ਿੰਦਗੀ ਤੁਹਾਡੇ ਨਾਮ ਹੈ ਤੇ ਮੈਂ ਹਮੇਸ਼ਾ ਤੁਹਾਡੀ ਵਫਾਦਾਰ ਬਣ ਕੇ ਰਹਾਂਗੀ। ਜ਼ਿੰਦਗੀ ਭਰ ਤੁਹਾਡੀ ਸੇਵਾ ਕਰਾਂਗੀ, ਤੁਹਾਡੀ ਆਗਿਆ ਦਾ ਪਾਲਣ ਕਰਨਾ। ਇਸ ਤਰ੍ਹਾਂ ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਨਵਨੀਤ ਦਾ ਇੰਨਾ ਸ਼ਾਂਤ ਵਿਵਹਾਰ ਦੇਖ ਕੇ ਮੈਨੂੰ ਇੱਕ ਅਜੀਬ ਜਿਹੀ ਖੁਸ਼ੀ ਹੋਈ। ਮੈਨੂੰ ਪਤਾ ਸੀ ਇਹੋ ਜਿਹੀ ਪਤਨੀ ਪਤੀ ਦੇ ਸਾਹਮਣੇ ਆਵਾਜ਼ ਤੱਕ ਨਹੀਂ ਚੁੱਕਦੀ।
ਹੁਣ ਮੈਨੂੰ ਪੂਰੀ ਜ਼ਿੰਦਗੀ ਮਿਲ ਗਈ ਸੀ, ਮੈਂ ਜੋ ਕਰਾਂਗਾ ਮੈਨੂੰ ਕੋਈ ਨਹੀਂ ਰੋਕੇਗਾ। ਮੈਂ ਕਿਹਾ, ਠੀਕ ਹੈ, ਕੱਪੜੇ ਬਦਲ ਤੇ ਸੌਂ ਜਾ, ਮੈਂ ਥੱਕ ਗਿਆ ਹਾਂ। ਮੈਂ ਜਾਣ-ਬੁੱਝ ਕੇ ਬੇਪਰਵਾਹੀ ਦਿਖਾ ਰਿਹਾ ਸੀ। ਓਹ, ਅੱਛਾ ਜੀ, ਕਹਿ ਕੇ ਬਾਥਰੂਮ ਵਿੱਚ ਚਲੀ ਗਈ। ਉਸ ਦੀਆਂ ਅੱਡੀਆਂ ਵੱਲ ਨਜ਼ਰ ਗਈ ਤਾਂ ਮੈਂ ਦੇਖਦਾ ਹੀ ਰਹਿ ਗਿਆ। ਉਸ ਦੇ ਪੈਰ ਬਹੁਤ ਕੋਮਲ ਤੇ ਦੁੱਧ ਵਰਗੇ ਗੋਰੇ ਸੀ। ਲੱਗਦਾ ਸੀ ਇੱਕ ਪਿੰਡ ਦੀ ਜ਼ਮੀਨ 'ਤੇ ਤੁਰਨ ਦੇ ਲਈ ਨਹੀਂ, ਬਲਕਿ ਫੁੱਲਾਂ ਵਰਗੇ ਨਾਜ਼ੁਕ ਪੈਰ, ਉਸ ਨੂੰ ਤਾਂ ਸਿਰਫ਼ ਫੁੱਲਾਂ 'ਤੇ ਹੀ ਚੱਲਣਾ ਚਾਹੀਦਾ ਹੈ। ਉਸ ਦੇ ਪੈਰਾਂ ਦੀ ਸੁੰਦਰਤਾ ਦੇਖ ਕੇ ਮੈਂ ਦੰਗ ਰਹਿ ਗਿਆ। ਹੁਣ ਮੇਰੀ ਨਜ਼ਰ ਉਸ ਦੇ ਚਿਹਰੇ 'ਤੇ ਗਈ। ਪਹਿਲਾਂ ਮੈਂ ਉਸ ਦਾ ਚਿਹਰਾ ਦੇਖਣਾ ਜ਼ਰੂਰੀ ਨਹੀਂ ਸਮਝਿਆ, ਪਰ ਹੁਣ ਜਦੋਂ ਚਿਹਰਾ ਦੇਖਿਆ ਤਾਂ ਨਜ਼ਰ ਹਟਾਉਣੋਂ ਹੀ ਭੁੱਲ ਗਿਆ। ਉਸ ਦੇ ਚਿਹਰੇ 'ਤੇ ਅਜੀਬ ਜਿਹੀ ਚਮਕ ਸੀ, ਜੋ ਸਾਹਮਣੇ ਵਾਲੇ ਨੂੰ ਆਪਣੇ ਵੱਲ ਖਿੱਚ ਰਹੀ ਸੀ। ਜ਼ਿਆਦਾ ਮੇਕਅਪ ਵੀ ਉਸ ਦੇ ਚਿਹਰੇ 'ਤੇ ਨਹੀਂ ਸੀ, ਇੱਕਦਮ ਸਾਫ਼ ਚਮਕਦਾ ਚਿਹਰਾ ਸੀ। ਉਹ ਹੌਲੀ-ਹੌਲੀ ਪੈਰ ਰੱਖਦੀ ਹੋਈ ਬਾਥਰੂਮ ਵਿੱਚ ਚਲੀ ਗਈ। ਹੱਥ ਮੂੰਹ ਧੋ ਕੇ ਜਦੋਂ ਬਾਹਰ ਆਈ ਤਾਂ ਮੈਂ ਉਸ ਨੂੰ ਦੇਖਦਾ ਰਹਿ ਗਿਆ। ਅਚਾਨਕ ਮੇਰੇ ਮਨ ਵਿੱਚ ਉਸ ਲਈ ਭਾਵਨਾਵਾਂ ਬਣਨ ਲੱਗੀਆਂ। ਦਿਲ ਕੀਤਾ ਕਿ ਇਸ ਮਿੱਠੀ ਤੇ ਮਾਸੂਮ ਕੁੜੀ ਨੂੰ ਹੁਣੇ ਇਸੇ ਵਕਤ ਬਾਹਾਂ ਵਿੱਚ ਲੈ ਕੇ ਉਸ 'ਤੇ ਆਪਣਾ ਸਾਰਾ ਪਿਆਰ ਲੁਟਾ ਦੇਵਾਂ। ਪਰ ਅਚਾਨਕ ਮੇਰੇ ਦਿਮਾਗ ਵਿੱਚ ਉਹ ਕੁੜੀਆਂ ਆਉਣ ਲੱਗੀਆਂ, ਜੋ ਮੇਰੇ ਇਰਦ-ਗਿਰਦ ਘੁੰਮਦੀਆਂ ਸੀ, ਮੇਰੇ 'ਤੇ ਜਾਨ ਛਿੜਕਦੀਆਂ ਸੀ। ਸ਼ਹਿਰ ਦੀਆਂ ਉਹਨਾਂ ਰੰਗ-ਬਰੰਗੀਆਂ ਤਿਤਲੀਆਂ ਵਰਗੀਆਂ ਕੁੜੀਆਂ ਨੂੰ ਜਦੋਂ ਮੇਰੇ ਅੱਗੇ-ਪਿੱਛੇ ਘੁੰਮਦਿਆਂ ਦੇਖਦਾ ਤਾਂ ਮੈਂ ਇੱਕ ਪਿੰਡ ਦੀ ਅਨਪੜ੍ਹ ਕੁੜੀ 'ਤੇ ਕਿਉਂ ਫਿਸਲਦਾ? ਨਵਰੀਤ ਵਿੱਚ ਇਹੋ ਜਿਹਾ ਕੀ ਖਾਸ ਸੀ? ਸਿਰਫ਼ ਚਿਹਰਾ ਹੀ ਸੋਹਣਾ ਸੀ? ਉਸ ਵਿੱਚ ਨਾ ਅਦਾ ਸੀ, ਨਾ ਬੋਲਣ ਦਾ ਹੁਨਰ, ਨਾ ਉਹ ਜ਼ਿਆਦਾ ਪੜ੍ਹੀ-ਲਿਖੀ ਸੀ। ਬਿਲਕੁਲ ਨਹੀਂ, ਮੈਂ ਮਨ ਹੀ ਮਨ ਸੋਚਿਆ ਤੇ ਬਾਹਰ ਚਲਾ ਗਿਆ। ਹਾਲ ਵਿੱਚ ਜਾ ਕੇ ਮੈਂ ਸਿਗਰਟ ਪੀਣ ਲੱਗਿਆ। ਥੋੜ੍ਹੀ ਦੇਰ ਬਾਅਦ ਉੱਥੇ ਮੰਮੀ ਆਈ ਤੇ ਮੇਰੇ ਸਿਰ 'ਤੇ ਹੱਥ ਫੇਰਦੇ ਹੋਏ ਕਹਿੰਦੀ, ਬੇਟਾ, ਚਿੰਤਾ ਨਾ ਕਰ, ਤੇਰੀ ਪਤਨੀ ਨਵਨੀਤ ਲੱਖਾਂ ਵਿੱਚੋਂ ਇੱਕ ਹੈ ਤੇ ਤੂੰ ਦੇਖ, ਉਹ ਤੈਨੂੰ ਸਾਰੀ ਜ਼ਿੰਦਗੀ ਖੁਸ਼ ਰੱਖੇਗੀ, ਤੈਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਬਹੁਤ ਪਿਆਰੀ ਲੜਕੀ ਹੈ ਉਹ ਤੇ ਤੂੰ ਤਾਂ ਕਿਸਮਤ ਵਾਲਾ ਹੈ ਕਿ ਤੈਨੂੰ ਇਹੋ ਜਿਹੀ ਪਤਨੀ ਮਿਲੀ ਹੈ। ਇਹੋ ਜਿਹੀਆਂ ਕੁੜੀਆਂ ਅੱਜ-ਕੱਲ੍ਹ ਲੱਭਣ 'ਤੇ ਵੀ ਨਹੀਂ ਮਿਲਦੀਆਂ। ਮੈਂ ਕਿਹਾ, ਹਾਂ ਮੰਮੀ, ਤੁਸੀਂ ਸਹੀ ਕਹਿ ਰਹੇ ਹੋ, ਮੈਂ ਤਾਂ ਤੁਹਾਡੇ ਤੇ ਪਾਪਾ ਦੇ ਮਾਣ-ਸਨਮਾਨ ਲਈ ਇਹ ਸਭ ਕਰ ਰਿਹਾ ਹਾਂ। ਮੰਮੀ ਮੈਨੂੰ ਆਸ਼ੀਰਵਾਦ ਦੇਣ ਲੱਗੀ ਤੇ ਕਹਿੰਦੀ, ਚੱਲ ਹੁਣ ਜਾ, ਤੇਰੀ ਪਤਨੀ ਤੇਰਾ ਇੰਤਜ਼ਾਰ ਕਰ ਰਹੀ ਹੋਵੇਗੀ। ਉਸ ਦੇ ਕੋਲ ਜਾ ਤੇ ਜਾ ਕੇ ਬੈਠ, ਉਸ ਦਾ ਮਨ ਜਿੱਤ। ਮੈਂ ਕਿਹਾ, ਹਾਂ, ਹੁਣੇ ਜਾ ਰਿਹਾ ਹਾਂ। ਮੈਂ ਬਹੁਤ ਆਗਿਆਕਾਰੀ ਬੇਟੇ ਦੀ ਤਰ੍ਹਾਂ ਸਿਰ ਝੁਕਾ ਕੇ ਕਿਹਾ ਤੇ ਅੰਦਰ ਆਇਆ। ਅੰਦਰ ਆਉਂਦਿਆਂ ਹੀ ਮੈਂ ਰੁਕ ਗਿਆ, ਕਿਉਂਕਿ ਕਮਰੇ ਵਿੱਚ ਇੱਕ ਕੋਨੇ ਵਿੱਚ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਉਹ ਖੜ੍ਹੀ ਸੀ, ਜਿਵੇਂ ਰੱਬ ਤੋਂ ਕੁਝ ਮੰਗ ਰਹੀ ਹੋਵੇ। ਉਸ ਨੂੰ ਇੰਨਾ ਸ਼ਾਂਤ ਤੇ ਸੰਤੁਸ਼ਟ ਦੇਖ ਕੇ ਮੇਰੇ ਮਨ ਵਿੱਚ ਆਇਆ ਕਿ ਮੈਂ ਉਸ ਨੂੰ ਥੋੜ੍ਹਾ ਤੰਗ ਕਰਾਂ।
ਅੰਦਰੋਂ ਦੀ ਹੀ ਮੈਂ ਤਾਅਨਾ ਮਾਰਿਆ, ਤੇ ਪਹਿਲਾਂ ਇਹੋ ਜਿਹਾ ਕੀ ਪਾਪ ਕੀਤਾ ਸੀ ਜੋ ਹੁਣ ਰੱਬ ਤੋਂ ਮਾਫ਼ੀ ਮੰਗਣੀ ਪੈ ਰਹੀ ਹੈ? ਜ਼ਰੂਰ ਕੁਝ ਕਾਰਨ ਹੋਵੇਗਾ, ਤੂੰ ਕੋਈ ਪਾਪ ਕੀਤੇ ਹੋਣਗੇ। ਮੇਰੀ ਗੱਲ ਸੁਣ ਕੇ ਉਸ ਨੂੰ ਗੁੱਸਾ ਨਾ ਆਇਆ, ਬਲਕਿ ਉਸ ਦੀ ਆਦਤ ਦੇ ਮੁਤਾਬਕ ਉਹ ਸਿਰਫ਼ ਹੱਸ ਪਈ ਤੇ ਕਹਿੰਦੀ, ਮੈਂ ਤਾਂ ਤੁਹਾਡੀ ਲੰਬੀ ਉਮਰ ਦੇ ਲਈ ਰੱਬ ਅੱਗੇ ਅਰਦਾਸ ਕਰ ਰਹੀ ਸੀ ਤੇ ਮੈਂ ਇਹੋ ਜਿਹਾ ਕੋਈ ਪਾਪ ਨਹੀਂ ਕੀਤਾ। ਸੱਚ ਤਾਂ ਇਹ ਹੈ ਕਿ ਆਪਾਂ ਸਾਰੇ ਪਾਪੀ ਹਾਂ। ਅਣਜਾਣੇ ਵਿੱਚ ਹੀ ਸਹੀ, ਹਰ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇ। ਇਸ ਲਈ ਰੱਬ ਤੋਂ ਮਾਫ਼ੀ ਮੰਗਦੇ ਰਹਿਣਾ ਚਾਹੀਦਾ ਹੈ। ਪਰਮਾਤਮਾ ਆਪਾਂ ਨੂੰ ਸਹੀ ਰਸਤੇ 'ਤੇ ਚੱਲਣਾ ਸਿਖਾਏ, ਇਹੀ ਅਰਦਾਸ ਹੈ। ਉਸ ਦੀ ਗੱਲ ਸੁਣ ਕੇ ਮੈਨੂੰ ਸਿਰਫ਼ ਗੁੱਸਾ ਆਇਆ। ਮੈਂ ਕਿਹਾ, ਅੱਛਾ, ਮਤਲਬ ਤੂੰ ਕਹਿ ਰਹੀ ਹੈ ਕਿ ਮੈਂ ਪਾਪੀ ਹਾਂ ਤੇ ਮੈਂ ਨਰਕ ਵਿੱਚ ਜਾਵਾਂਗਾ? ਮੈਂ ਕੁਝ ਬੋਲਣ ਹੀ ਵਾਲਾ ਸੀ ਤੇ ਉਹ ਫਟਾਫਟ ਮੇਰੇ ਪੈਰਾਂ ਵਿੱਚ ਬੈਠ ਗਈ। ਮੇਰੇ ਪੈਰ ਫੜ ਕੇ ਕਹਿੰਦੀ, ਰੱਬ ਨਾ ਕਰੇ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਕੁਝ ਕਹਾਂ। ਇਹੋ ਜਿਹੀ ਗੱਲ ਬੋਲਣ ਤੋਂ ਪਹਿਲਾਂ ਮੇਰੀ ਜ਼ੁਬਾਨ ਵੱਢੀ ਜਾਵੇ। ਪਰ ਮੈਨੂੰ ਇਹ ਸਭ ਝੂਠ ਲੱਗ ਰਿਹਾ ਸੀ। ਉਸ ਦੇ ਇਸ ਵਿਵਹਾਰ ਵਿੱਚ ਕਿਤੇ ਵੀ ਸੱਚਾਈ ਨਹੀਂ ਲੱਗ ਰਹੀ ਸੀ। ਉਸ ਦਾ ਇਹ ਸ਼ਾਂਤ ਸੁਭਾਅ ਮੈਨੂੰ ਹੋਰ ਚਿੜਾਉਣ ਲੱਗਿਆ। ਜੇ ਉਹ ਥੋੜ੍ਹਾ ਜਿਹਾ ਚਿੜਦੀ, ਮੇਰੇ 'ਤੇ ਗੁੱਸਾ ਕਰਦੀ, ਕੁਝ ਸ਼ਿਕਾਇਤ ਕਰਦੀ ਤਾਂ ਸ਼ਾਇਦ ਮੈਂ ਵੀ ਥੋੜ੍ਹਾ ਸ਼ਾਂਤ ਹੋ ਜਾਂਦਾ। ਮੈਨੂੰ ਲੱਗਦਾ ਸੀ ਉਹ ਵੀ ਮੇਰੀ ਤਰ੍ਹਾਂ ਹੈ, ਪਰ ਉਹ ਤਾਂ ਇਸ ਤਰ੍ਹਾਂ ਵਿਵਹਾਰ ਕਰ ਰਹੀ ਸੀ ਜਿਵੇਂ ਮੇਰੇ ਹੋਣ ਨਾ ਹੋਣ ਨਾਲ ਉਸ ਨੂੰ ਕੋਈ ਫਰਕ ਹੀ ਨਾ ਪੈਂਦਾ ਹੋਵੇ ਤੇ ਉਸ ਦਾ ਇਹ ਸ਼ਾਂਤ ਵਿਵਹਾਰ ਮੈਨੂੰ ਅੰਦਰ ਤੱਕ ਸਾੜ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਉਹ ਮੇਰਾ ਮਜ਼ਾਕ ਉਡਾ ਰਹੀ ਹੈ। ਉਸ ਦੇ ਕੱਪੜੇ, ਬੋਲਣ ਚਾਲਣ, ਉਸ ਦਾ ਸਾਰਾ ਅੰਦਾਜ਼ ਹੀ ਅਲੱਗ ਸੀ। ਇਹ ਸਭ ਦੇਖਦੇ ਹੋਏ ਮੈਨੂੰ ਇਹ ਜ਼ਰੂਰ ਸਮਝ ਆ ਗਿਆ ਸੀ ਕਿ ਉਹ ਬਹੁਤ ਸਤੀ ਸਵਿੱਤਰੀ ਹੈ ਤੇ ਪਵਿੱਤਰ ਕੁੜੀ ਹੈ। ਅੱਜ ਤੱਕ ਉਸਨੇ ਕਦੇ ਕਿਸੇ ਪਰਾਏ ਮਰਦ ਵੱਲ ਅੱਖ ਚੱਕ ਕੇ ਨਹੀਂ ਦੇਖਿਆ ਹੋਏਗਾ। ਮੈਂ ਉਸ ਬਾਰੇ ਇਹੀ ਸੋਚ ਰਿਹਾ ਸੀ ਕਿ ਅਚਾਨਕ ਰਾਤ ਦੇ ਬਾਰਾਂ ਵਜੇ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ। ਮੈਂ ਸੋਚਿਆ ਇੰਨੀ ਰਾਤ ਨੂੰ ਕੌਣ ਹੋਏਗਾ। ਇਹ ਦੇਖ ਕੇ ਮੈਂ ਹੈਰਾਨ ਹੋ ਗਿਆ। ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਪਾਪਾ ਖੜ੍ਹੇ ਸੀ। ਅੱਖਾਂ ਵਿੱਚ ਹੰਝੂ ਤੇ ਚਿਹਰੇ 'ਤੇ ਖੁਸ਼ੀ ਦੇ ਭਾਵ। ਪਾਪਾ ਮੈਨੂੰ ਘੁੱਟ ਕੇ ਗਲੇ ਲਗਾਇਆ ਤੇ ਕਹਿੰਦੇ, ਬੇਟਾ, ਇੱਕ ਖੁਸ਼ੀ ਦੀ ਖ਼ਬਰ ਹੈ। ਮੈਂ ਕਿਹਾ, ਕੀ ਹੋਇਆ ਪਾਪਾ? ਉਹ ਕਹਿੰਦੇ, ਖ਼ਬਰ ਇੱਕ ਇਹੋ ਜਿਹੀ ਹੈ ਕਿ ਖੁਸ਼ੀ ਆਉਣਾ ਲਾਜ਼ਮੀ ਹੈ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਏ। ਉਹਨਾਂ ਦੀ ਬੈੱਡ 'ਤੇ ਕੋਈ ਕਾਗਜ਼ ਪਏ ਸੀ। ਮੈਂ ਪੁੱਛਿਆ, ਪਾਪਾ, ਇਹ ਕੀ ਹੈ? ਮੇਰੇ ਮਨ ਵਿੱਚ ਆਇਆ ਕਿ ਜਾਇਦਾਦ ਨਾਲ ਜੁੜੀ ਕੋਈ ਗੱਲ ਹੋਵੇਗੀ, ਮੈਨੂੰ ਉਸ ਤਰ੍ਹਾਂ ਲੱਗਿਆ ਤੇ ਪਾਪਾ ਮੈਂ ਪਾਪਾ ਤੋਂ ਪੁੱਛ ਪੁੱਛ ਲਿਆ। ਪਾਪਾ ਹੱਸਦੇ-ਹੱਸਦੇ ਉਹ ਕਾਗਜ਼ ਮੈਨੂੰ ਦਿਖਾਉਣ ਲੱਗੇ। ਕਹਿੰਦੇ, ਆਫ਼ਿਸ ਤੋਂ ਮੇਰੀ ਅਰਜ਼ੀ ਮਨਜ਼ੂਰ ਹੋ ਗਈ। ਤੈਨੂੰ ਪਤਾ ਹੈ, ਮੈਂ ਕਈ ਦਿਨਾਂ ਤੋਂ ਅਰਜ਼ੀ ਦੇ ਰਿਹਾ ਸੀ ਕਿ ਮੈਨੂੰ ਛੁੱਟੀਆਂ ਮਿਲਣ ਤੇ ਮੈਂ ਯਾਤਰਾ ਲਈ ਜਾਵਾਂ, ਆਫ਼ਿਸ ਦੇ ਖਰਚੇ 'ਤੇ ਮੈਨੂੰ ਭੇਜਿਆ ਜਾਏ ਤੇ ਆਖਿਰਕਾਰ ਅੱਜ ਅਰਜ਼ੀ ਮਨਜ਼ੂਰ ਹੋ ਗਈ।
ਮੈਂ ਦੰਗ ਰਹਿ ਗਿਆ। ਪਾਪਾ ਕਿੰਨੇ ਦਿਨਾਂ ਤੋਂ ਇਹ ਕੋਸ਼ਿਸ਼ ਵਿੱਚ ਸਨ। ਮੰਮੀ ਤੇ ਪਾਪਾ ਦੋਨਾਂ ਨੂੰ ਹੀ ਤੀਰਥ ਯਾਤਰਾ ਕਰਨ ਦੀ ਬਹੁਤ ਇੱਛਾ ਸੀ। ਉਹਨਾਂ ਦੀ ਇਸ ਖੁਸ਼ੀ ਨੂੰ ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ। ਪਾਪਾ ਕਹਿੰਦੇ, ਬੇਟਾ, ਮੇਰੀ ਬਹੁਤ ਇੱਛਾ ਸੀ ਕਿ ਮੈਂ ਤੀਰਥ ਯਾਤਰਾ 'ਤੇ ਜਾਵਾਂ, ਪਰ ਤੇਰੀਆਂ ਜ਼ਿੰਮੇਵਾਰੀਆਂ ਨੇ ਮੇਰੇ ਪੈਰਾਂ ਨੂੰ ਬੇੜੀਆਂ ਪਾ ਰੱਖੀਆਂ ਸਨ। ਹੁਣ ਤੇਰਾ ਵਿਆਹ ਹੋ ਗਿਆ ਹੈ ਤੇ ਤੈਨੂੰ ਪਤਾ ਹੈ ਕਿ ਤੇਰਾ ਵੱਡਾ ਭਰਾ ਆਪਣੇ ਦੋਸਤ ਦੇ ਕੋਲ ਹੈ। ਉਸ ਦੀ ਮੈਨੂੰ ਫਿਕਰ ਨਹੀਂ ਹੈ, ਉਹ ਜਦੋਂ ਚਾਹੇ ਜਿੱਥੇ ਚਾਹੇ ਵਿਆਹ ਕਰਵਾ ਸਕਦਾ ਹੈ। ਹਾਂ, ਤੇਰੀ ਪਤਨੀ ਬਹੁਤ ਚੰਗੀ ਲੜਕੀ ਹੈ, ਉਹ ਤੈਨੂੰ ਚੰਗੇ ਤਰੀਕੇ ਨਾਲ ਸੰਭਾਲ ਲਵੇਗੀ, ਤੈਨੂੰ ਕਦੇ ਭਟਕਣ ਨਹੀਂ ਦੇਵੇਗੀ। ਇਸ ਲਈ ਮੈਂ ਧਾਰ ਲਿਆ ਹੈ ਕਿ ਇਹ ਕੰਮ ਵੀ ਮੈਂ ਹੀ ਕਰਾਂਗਾ। ਫਿਰ ਅਗਲੇ ਸਾਲ ਪਰਮਾਤਮਾ ਚਾਹੇ ਤਾਂ ਪੂਰੇ ਪਰਿਵਾਰ ਦੇ ਨਾਲ ਜਾਵਾਂਗੇ। ਪਾਪਾ ਬਹੁਤ ਖੁਸ਼ ਸੀ ਤੇ ਮੈਨੂੰ ਇਹ ਸਕੂਨ ਸੀ ਕਿ ਮੰਮੀ ਪਾਪਾ ਇੱਕ ਮਹੀਨੇ ਲਈ ਜਾ ਰਹੇ ਸਨ। ਹੁਣ ਪੂਰੇ ਘਰ ਵਿੱਚ ਮੈਂ ਇਕੱਲਾ ਰਹਿ ਗਿਆ ਸੀ ਤੇ ਮਨ ਵਿੱਚ ਇਹ ਧਾਰ ਲਿਆ ਸੀ ਕਿ ਨਵਨੀਤ ਨਾਲ ਕੁਝ ਇਹੋ ਜਿਹਾ ਕਰਾਂਗਾ ਕਿ ਉਸ ਨੂੰ ਕਿ ਤਲਾਕ ਦੀ ਨੌਬਤ ਵੀ ਨਹੀਂ ਆਏਗੀ ਤੇ ਉਹ ਖੁਦ ਹੀ ਇਹ ਘਰ ਛੱਡ ਕੇ ਚਲੀ ਜਾਵੇਗੀ। ਮੈਂ ਕਮਰੇ ਵਿੱਚ ਆਇਆ ਤੇ ਉਹ ਅਜੇ ਵੀ ਉਹੀ ਨਾਟਕ ਕਰ ਰਹੀ ਸੀ। ਅਜੇ ਵੀ ਸੰਸਕਾਰੀ ਬਹੂ ਬਣ ਕੇ ਉਸ ਦੇ ਹੱਥ ਵਿੱਚ ਗੁਟਕਾ ਸੀ ਤੇ ਉਹ ਪਾਠ ਕਰ ਰਹੀ ਸੀ। ਮੈਂ ਉਸ ਦੇ ਕੋਲ ਬੈਠ ਗਿਆ। ਮੈਂ ਕਿਹਾ, ਨਵਨੀਤ, ਸੱਚਮੁੱਚ ਤੂੰ ਇੰਨੀ ਪਵਿੱਤਰ ਤੇ ਧਾਰਮਿਕ ਕੁੜੀ ਹੈ ਕਿ ਸਾਰਾ ਦਿਨ ਰੱਬ ਦਾ ਨਾਮ ਲੈਂਦੀ ਰਹਿੰਦੀ ਹੈ ਤੇ ਤੂੰ ਕਦੇ ਕਿਸੇ ਵੱਲ ਨਜ਼ਰ ਚੁੱਕ ਕੇ ਨਹੀਂ ਦੇਖਿਆ? ਮੇਰੇ ਸਵਾਲ 'ਤੇ ਉਹ ਆਪਣੇ ਕੰਨ ਫੜ ਫੜਨ ਲੱਗੀ ਤੇ ਕਹਿਣ ਲੱਗੀ, ਮੇਰਾ ਰੱਬ ਜਾਣਦਾ ਹੈ ਕਿ ਮੈਂ ਕਦੇ ਕਿਸੇ ਪਰਾਏ ਮਰਦ ਵੱਲ ਬੁਰੀ ਨਜ਼ਰ ਨਾਲ ਨਹੀਂ ਦੇਖਿਆ ਤੇ ਮੈਨੂੰ ਕਿਸੇ ਪਰਾਏ ਮਰਦ ਨਾਲ ਬੈਠਣਾ ਵੀ ਪਸੰਦ ਨਹੀਂ ਹੈ। ਮੈਂ ਕਿਹਾ, ਮਤਲਬ ਤੂੰ ਮੇਰੇ ਦੋਸਤ ਦੇ ਸਾਹਮਣੇ ਵੀ ਨਹੀਂ ਆਏਂਗੀ? ਉਹ ਕਹਿੰਦੀ, ਹਾਂ, ਮੈਂ ਤੁਹਾਡੇ ਦੋਸਤਾਂ ਦੇ ਸਾਹਮਣੇ ਵੀ ਨਹੀਂ ਆਉਂਗੀ। ਮੈਂ ਕਿਹਾ, ਅੱਛਾ, ਤਾਂ ਠੀਕ ਹੈ, ਮੈਂ ਤੈਨੂੰ ਤੇਰੇ ਮੰਮੀ ਪਾਪਾ ਦੇ ਕੋਲ ਛੱਡ ਆਵਾਂਗਾ, ਕਿਉਂਕਿ ਤੂੰ ਇੱਥੋਂ ਜਾਏਂਗੀ ਤਾਂ ਹੀ ਤਾਂ ਮੈਂ ਆਪਣੇ ਦੋਸਤਾਂ ਨੂੰ ਬੁਲਾ ਸਕਾਂਗਾ। ਮੰਮੀ ਪਾਪਾ ਤੀਰਥ ਯਾਤਰਾ 'ਤੇ ਜਾ ਰਹੇ ਨੇ, ਤੈਨੂੰ ਪਤਾ ਹੈ ਕਿ ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ। ਮੇਰੇ ਕੁਝ ਦੋਸਤ ਬਾਹਰੋਂ ਆ ਰਹੇ ਨੇ, ਮੇਰੇ ਵਿਆਹ ਦੀ ਵਜ੍ਹਾ ਕਰਕੇ ਉਹਨਾਂ ਨੇ ਖਾਸ ਛੁੱਟੀਆਂ ਲਈਆਂ ਨੇ। ਅਸੀਂ ਬਚਪਨ ਤੋਂ ਇਕੱਠੇ ਖੇਡਦੇ ਹਾਂ ਤੇ ਉਹ ਮੇਰੇ ਬਹੁਤ ਪੱਕੇ ਦੋਸਤ ਨੇ ਤੇ ਅਸੀਂ ਬਹੁਤ ਸਮਾਂ ਇਕੱਠਿਆਂ ਨੇ ਗੁਜ਼ਾਰਿਆ ਸੀ ਤੇ ਹੁਣ ਵੀ ਅਸੀਂ ਇਕੱਠੇ ਸਮਾਂ ਹੋਰ ਗੁਜ਼ਾਰਨਾ ਚਾਹੁੰਦੇ ਹਾਂ, ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਨਾ ਚਾਹੁੰਦੇ ਹਾਂ। ਇਸ ਲਈ ਸਾਨੂੰ ਇਕੱਲਾਪਣ ਚਾਹੀਦਾ ਹੈ, ਜਿੱਥੇ ਸਿਰਫ ਘਰ ਵਿੱਚ ਅਸੀਂ ਮਿਲ ਸਕੀਏ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਸਾਡੇ ਵਿੱਚ ਕੋਈ ਰੁਕਾਵਟ ਨਾ ਬਣੇ, ਇਸ ਲਈ ਤੇਰੇ ਮੰਮੀ ਪਾਪਾ ਦੇ ਕੋਲ ਤੂੰ ਚਲੀ ਜਾ। ਉਹ ਮੇਰੀ ਗੱਲ ਸੁਣ ਕੇ ਮੰਨ ਗਈ। ਕਹਿੰਦੀ, ਪਰ ਮੇਰੀ ਇੱਕ ਸ਼ਰਤ ਹੈ। ਮੈਂ ਪੁੱਛਿਆ, ਉਹ ਕੀ? ਉਹ ਕਹਿੰਦੀ, ਉਹ ਮੈਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਦੱਸਾਂਗੀ। ਇੰਨਾ ਕਹਿ ਕੇ ਉਹ ਕਮਰੇ 'ਚੋਂ ਬਾਹਰ ਚਲੀ ਗਈ ਤੇ ਮੰਮੀ ਪਾਪਾ ਨੂੰ ਤੀਰਥ ਯਾਤਰਾ ਲਈ ਸ਼ੁਭ ਕਾਮਨਾਵਾਂ ਦੇਣ ਲੱਗੀ ਤੇ ਮੈਂ ਅੰਦਰ ਬੈਠਾ ਇਹੀ ਸੋਚ ਰਿਹਾ ਸੀ ਕਿ ਨਵਨੀਤ ਦੇ ਮਨ ਵਿੱਚ ਇਹੋ ਜਿਹੀ ਕਿਹੜੀ ਸ਼ਰਤ ਹੋਵੇਗੀ ਜੋ ਉਹ ਮੇਰੇ ਸਾਹਮਣੇ ਰੱਖਣਾ ਚਾਹੁੰਦੀ ਹੈ। ਮੈਂ ਆਪਣੇ ਸਾਰੇ ਦੋਸਤ ਤੇ ਗਰਲਫਰੈਂਡਸ ਨੂੰ ਦੱਸ ਦਿੱਤਾ ਸੀ ਕਿ ਮੇਰੇ ਮੰਮੀ ਪਾਪਾ ਇੱਕ ਮਹੀਨੇ ਲਈ ਬਾਹਰ ਜਾ ਰਹੇ ਨੇ, ਇਸ ਲਈ ਮੇਰੇ ਘਰੇ ਪਾਰਟੀ 'ਤੇ ਜ਼ਰੂਰ ਆਉਣਾ। ਹੁਣ ਤਾਂ ਰੋਜ਼ ਮੇਰੇ ਘਰੇ ਪਾਰਟੀ ਹੋਣ ਵਾਲੀ ਸੀ।
ਅਸੀਂ ਸਾਰੇ ਦੋਸਤ ਮਿਲ ਕੇ ਰਾਤ ਨੂੰ ਧਮਾਲਾਂ ਪਾਉਣ ਲੱਗੇ। ਮੈਂ ਬਹੁਤ ਖੁਸ਼ ਸੀ ਤੇ ਮੇਰੇ ਦੋਸਤ ਵੀ, ਉਹਨਾਂ ਦੀਆਂ ਸਾਰੀਆਂ ਗਰਲਫਰੈਂਡਸ ਵੀ ਆਉਣ ਨੂੰ ਤਿਆਰ ਸੀ। ਮੇਰੇ ਜ਼ਿਆਦਾਤਰ ਦੋਸਤ ਬਹੁਤ ਅਮੀਰ ਸਨ, ਪਰ ਬੇਸ਼ਰਮੀ ਦੇ ਮਾਮਲੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਸੀ। ਹਰ ਇੱਕ ਦੀ ਆਪਣੀ-ਆਪਣੀ ਗਰਲਫਰੈਂਡ ਸੀ ਤੇ ਉਹਨਾਂ ਦੇ ਵਿੱਚ ਹਰ ਤਰ੍ਹਾਂ ਦੇ ਰਿਸ਼ਤੇ ਬਣ ਚੁੱਕੇ ਸਨ। ਮੇਰੇ ਦੋਸਤ ਦੀ ਇਸ ਹਰਕਤ ਦੀ ਵਜ੍ਹਾ ਕਰਕੇ ਮੈਂ ਕਈ ਵਾਰ ਮੁਸੀਬਤ ਵਿੱਚ ਫਸ ਚੁੱਕਿਆ ਸੀ, ਪਰ ਮੰਮੀ-ਪਾਪਾ ਦਾ ਪੈਸਾ ਸੀ ਜਿਨ੍ਹਾਂ ਦੀ ਵਜ੍ਹਾ ਕਰਕੇ ਹਰ ਵਾਰ ਮੈਂ ਬਚ ਜਾਂਦਾ ਸੀ। ਹੁਣ ਮੈਨੂੰ ਕੋਈ ਫਿਕਰ ਨਹੀਂ ਸੀ, ਕਿਉਂਕਿ ਹੁਣ ਪਾਰਟੀ ਮੇਰੇ ਘਰੇ ਹੋ ਰਹੀ ਸੀ। ਮੈਨੂੰ ਬਹੁਤ ਸਕੂਨ ਮਹਿਸੂਸ ਹੋ ਰਿਹਾ ਸੀ, ਕਿਉਂਕਿ ਹੋਟਲ ਵਿੱਚ ਜਾਂਦੇ ਤਾਂ ਫੜੇ ਜਾਂਦੇ। ਮਜ਼ੇ ਦੀ ਗੱਲ ਇਹ ਸੀ ਕਿ ਮੇਰੇ ਕਿਸੇ ਵੀ ਦੋਸਤ ਨੂੰ ਇਹ ਪਤਾ ਨਹੀਂ ਸੀ ਕਿ ਮੇਰਾ ਵਿਆਹ ਹੋ ਚੁੱਕਿਆ ਹੈ। ਨਵਨੀਤ ਨੂੰ ਮੈਂ ਝੂਠ ਕਿਹਾ ਸੀ ਕਿ ਮੇਰੇ ਦੋ ਦੋਸਤ ਵਿਆਹ ਲਈ ਵਿਦੇਸ਼ ਤੋਂ ਆਏ ਨੇ ਤੇ ਮੈਂ ਇੱਥੇ ਵਿਆਹ ਦਾ ਮਾਮਲਾ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਜੇ ਮੇਰੇ ਦੋਸਤਾਂ ਨੂੰ ਪਤਾ ਲੱਗਿਆ ਕਿ ਮੇਰੀ ਪਤਨੀ ਪਿੰਡ ਦੀ ਸਿੱਧੀ-ਸਾਦੀ ਕੁੜੀ ਹੈ ਤੇ ਉਹ ਮੇਰਾ ਮਜ਼ਾਕ ਉਡਾਉਣਗੇ। ਥੋੜ੍ਹੀ ਦੇਰ ਬਾਅਦ ਨਵਨੀਤ ਮੇਰੇ ਕੋਲ ਆਈ ਤੇ ਮੈਨੂੰ ਦੇਖਣ ਲੱਗੀ, ਜਿਵੇਂ ਕਿ ਉਸਨੂੰ ਸਭ ਕੁਝ ਪਤਾ ਹੋਵੇ। ਉਹ ਕਹਿੰਦੀ, "ਰਾਜਵੀਰ, ਇੱਕ ਗੱਲ ਪੁੱਛਾਂ? ਸੱਚ-ਸੱਚ ਦੱਸਿਓ।" ਮੈਂ ਕਿਹਾ, "ਹਾਂ ਹਾਂ, ਪੁੱਛ।" ਉਹ ਕਹਿੰਦੀ, "ਤੁਸੀਂ ਸੱਚਮੁੱਚ ਆਪਣੇ ਦੋਸਤਾਂ ਨੂੰ ਪਾਰਟੀ ਦੇਣੀ ਹੈ?" ਮੈਂ ਕਿਹਾ, "ਹਾਂ, ਦੇਣੀ ਹੈ। ਤੈਨੂੰ ਕੀ ਪ੍ਰੋਬਲਮ ਹੈ? ਜੇ ਤੂੰ ਇੱਥੇ ਰੁਕਣਾ ਹੈ ਤਾਂ ਰੁਕ ਸਕਦੀ ਹੈ ਤੇ ਖੁਦ ਆਪਣੀਆਂ ਅੱਖਾਂ ਨਾਲ ਦੇਖ ਸਕਦੀ ਹੈ, ਉਹ ਤੇਰੀ ਮਰਜ਼ੀ ਹੋਵੇਗੀ। ਪਰ ਮੈਂ ਤੇਰੇ ਭਲੇ ਲਈ ਕਹਿ ਰਿਹਾ ਹਾਂ ਕਿ ਤੂੰ ਸਾਡੇ ਦੋਸਤਾਂ ਦੀ ਪਾਰਟੀ ਵਿੱਚ ਕੀ ਕਰੇਂਗੀ, ਕਿਉਂਕਿ ਤੂੰ ਅਲੱਗ ਸੁਭਾਅ ਦੀ ਲੜਕੀ ਹੈ, ਤੈਨੂੰ ਬਹੁਤ ਤਕਲੀਫ਼ ਹੋਵੇਗੀ। ਇਸ ਲਈ ਮੈਂ ਤਾਂ ਤੈਨੂੰ ਮੰਮੀ ਤੇ ਤੇਰੇ ਮੰਮੀ-ਪਾਪਾ ਨਾਲ ਭੇਜ ਰਿਹਾ ਹਾਂ।" ਉਹ ਥੋੜ੍ਹੀ ਦੇਰ ਮੈਨੂੰ ਦੇਖਦੀ ਰਹੀ, ਫਿਰ ਕਹਿੰਦੀ, "ਹਾਂ, ਇਹ ਸਹੀ ਹੈ ਕਿ ਮੈਂ ਤੇਰੀ ਪਾਰਟੀ ਵਿੱਚ ਸ਼ਾਮਲ ਹੋਣਾ ਹੀ ਨਹੀਂ ਚਾਹੁੰਦੀ, ਪਰ ਮੈਨੂੰ ਤੇਰੇ ਲਈ ਬਹੁਤ ਬੁਰਾ ਲੱਗ ਰਿਹਾ ਹੈ ਤੇ ਥੋੜ੍ਹਾ ਡਰ ਵੀ ਲੱਗ ਰਿਹਾ ਹੈ ਕਿ ਤੇਰੇ ਨਾਲ ਕੁਝ ਬੁਰਾ ਨਾ ਹੋ ਜਾਵੇ।" ਮੈਂ ਹੈਰਾਨ ਹੋ ਕੇ ਕਿਹਾ ਕਿ ਬੁਰਾ ਕਿਉਂ ਹੋਏਗਾ? ਉਹ ਕਹਿੰਦੀ ਕਿ ਜਦੋਂ ਤੱਕ ਤੁਸੀਂ ਚੰਗੇ ਤੇ ਬੁਰੇ ਵਿੱਚ ਫ਼ਰਕ ਸਮਝੋਗੇ, ਉਦੋਂ ਤੱਕ ਮੈਂ ਕੁਝ ਨਹੀਂ ਕਰ ਸਕਾਂਗੀ। ਮੈਂ ਤੁਹਾਡੇ ਨਾਲ ਜ਼ਬਰਦਸਤੀ ਕਰਕੇ ਆਪਣੀ ਗੱਲ ਨਹੀਂ ਮਨਵਾ ਸਕਦੀ। ਮੈਂ ਕਿਹਾ, "ਹਾਂ, ਸਹੀ ਹੈ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਨਾ ਕਰੀਂ। ਤੂੰ ਜਾਣਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਆਪਣੀ ਖੁਸ਼ੀ ਨਾਲ ਨਹੀਂ, ਬਲਕਿ ਆਪਣੇ ਮੰਮੀ-ਪਾਪਾ ਦੀ ਖੁਸ਼ੀ ਲਈ ਕਰਵਾਇਆ ਹੈ। ਨਹੀਂ ਤਾਂ ਤੇਰਾ ਹੋਣ ਵਾਲਾ ਘਰਵਾਲਾ ਵਿਆਹ ਦੇ ਠੀਕ ਵਕਤ ਤੈਨੂੰ ਛੱਡ ਕੇ ਭੱਜ ਗਿਆ ਸੀ ਤੇ ਹੁਣ ਤੱਕ ਵਾਪਸ ਨਹੀਂ ਆਇਆ। ਸਿਰਫ਼ ਫੋਨ ਕਰਕੇ ਕਿਹਾ ਕਿ ਉਹ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਤੇ ਉਹ ਆਪਣੇ ਦੋਸਤ ਦੇ ਘਰੇ ਹੈ। ਜ਼ਰੂਰ ਕੋਈ ਵਜ੍ਹਾ ਹੋਈ ਹੋਵੇਗੀ ਕਿ ਉਹ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਤੂੰ ਕੁਝ ਕੀਤਾ ਹੋਵੇਗਾ ਹੋਵੇਗਾ ਜਾਂ ਤੇਰੇ ਬੋਲਣ ਤੋਂ ਉਸਨੂੰ ਇਸ ਤਰ੍ਹਾਂ ਲੱਗਿਆ ਹੋਵੇਗਾ ਕਿ ਜਿਸ ਨਾਲ ਉਸਨੂੰ ਤੇਰਾ ਸੁਭਾਅ ਜਾਂ ਇਰਾਦਾ ਸਹੀ ਨਹੀਂ ਲੱਗਿਆ ਹੋਵੇਗਾ। ਇਸ ਲਈ ਮੇਰੇ ਭਰਾ ਨੂੰ ਵੀ ਲੱਗਿਆ ਹੋਵੇਗਾ ਕਿ ਤੇਰਾ ਵਿਵਹਾਰ ਠੀਕ ਨਹੀਂ ਹੈ, ਇਸ ਲਈ ਉਸਨੇ ਤੈਨੂੰ ਛੱਡ ਦਿੱਤਾ।" ਮੇਰੀ ਇਹ ਗੱਲ ਸੁਣ ਕੇ ਨਵਨੀਤ ਦੇ ਚਿਹਰੇ 'ਤੇ ਚੁੱਪ ਛਾ ਗਈ ਤੇ ਦੇਖਦਿਆਂ-ਦੇਖਦਿਆਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਆਖਿਰ ਉਹ ਇੱਕ ਕੁੜੀ ਸੀ। ਪਰ ਮੈਂ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਵੀ ਨਾ ਕੀਤੀ। ਉਸ ਨੂੰ ਇਸ ਤਰ੍ਹਾਂ ਹੀ ਰੋਣ ਦਿੱਤਾ ਤੇ ਬਾਥਰੂਮ ਵਿੱਚ ਚਲਾ ਗਿਆ। ਇਸ ਤਰ੍ਹਾਂ ਕਰਦਿਆਂ-ਕਰਦਿਆਂ ਸਾਡੇ ਵਿਆਹ ਦੀ ਪਹਿਲੀ ਰਾਤ ਗੁਜ਼ਰ ਗਈ। ਮੈਂ ਉਸ ਨੂੰ ਹੱਥ ਵੀ ਨਹੀਂ ਲਾਇਆ ਸੀ। ਬਾਥਰੂਮ ਤੋਂ ਬਾਅਦ ਆਉਣ ਤੋਂ ਬਾਹਰ ਮੈਂ ਸਿੱਧਾ ਬੈੱਡਰੂਮ 'ਤੇ ਲੰਮਾ ਪੈ ਗਿਆ ਤੇ ਉਸਨੇ ਵੀ ਕੁਝ ਨਹੀਂ ਕਿਹਾ। ਉਹ ਚੁੱਪਚਾਪ ਬੈੱਡ 'ਤੇ ਲੰਮੇ ਪੈ ਗਈ। ਅਗਲੇ ਦਿਨ ਮੰਮੀ-ਪਾਪਾ ਚਲੇ ਗਏ। ਉਹ ਕਹਿੰਦੀ, ਹੁਣ ਤੁਸੀਂ ਮੈਨੂੰ ਮੇਰੇ ਪੇਕਿਆਂ 'ਤੇ ਛੱਡ ਆਓ, ਮੈਂ ਆਪਣੇ ਮੰਮੀ-ਪਾਪਾ ਕੋਲ ਜਾਣਾ ਹੈ। ਮੈਂ ਕਿਹਾ, ਇੱਕ ਦਿਨ ਰੁਕ ਜਾ, ਵੈਸੇ ਵੀ ਤੂੰ ਇੱਕ ਸ਼ਰਤ ਰੱਖਣ ਵਾਲੀ ਸੀ, ਉਹ ਤਾਂ ਤੂੰ ਦੱਸੀ ਹੀ ਨਹੀਂ। ਉਹ ਕਹਿੰਦੀ, ਮੇਰੀ ਸ਼ਰਤ ਕੁਝ ਨਹੀਂ, ਬਸ ਇਹ ਸੀ ਕਿ ਤੁਸੀਂ ਰੋਜ਼ ਸਵੇਰੇ ਉੱਠ ਕੇ ਰੱਬ ਦਾ ਨਾਂ ਲਿਆ ਕਰੋ। ਜਦੋਂ ਤੁਸੀਂ ਰੱਬ ਦਾ ਨਾਮ ਲੈ ਕੇ ਦਿਨ ਸ਼ੁਰੂ ਕਰੋਗੇ ਤਾਂ ਪਰਮਾਤਮਾ ਵੀ ਤੁਹਾਡੇ 'ਤੇ ਮਿਹਰਬਾਨ ਹੋਏਗਾ ਤੇ ਹਰ ਮੁਸੀਬਤ ਤੋਂ ਤੁਹਾਨੂੰ ਬਚਾਏਗਾ। ਸਵੇਰੇ ਰੱਬ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਚਾਹੇ ਕੁਝ ਵੀ ਹੋ ਜਾਵੇ। ਉਸ ਦੀ ਇਹ ਗੱਲ ਨੇ ਮੈਨੂੰ ਬਹੁਤ ਪਸੰਦ ਆਈ ਤੇ ਮੈਂ ਉਸ ਦੀ ਗੱਲ ਸੁਣ ਕੇ ਬਹੁਤ ਪ੍ਰਭਾਵਿਤ ਹੋ ਗਿਆ। ਮੈਨੂੰ ਲੱਗਿਆ ਕਿ ਮੇਰੇ ਤੋਂ ਪੈਸੇ ਮੰਗੇਗੀ ਜਾਂ ਕੋਈ ਜਿੱਦ ਕਰੇਗੀ, ਪਰ ਉਸਨੇ ਤਾਂ ਮੇਰੇ ਹੀ ਭਲੇ ਲਈ ਕਿਹਾ। ਇਹ ਸੁਣ ਕੇ ਮੈਨੂੰ ਥੋੜ੍ਹਾ ਸੰਕੋਚ ਹੋਇਆ ਤੇ ਦੁੱਖ ਵੀ ਹੋਇਆ ਕਿ ਮੈਂ ਉਸ ਨੂੰ ਗਲਤ ਸਮਝਿਆ। ਉਹ ਤਾਂ ਮੇਰੇ ਹੀ ਭਲੇ ਲਈ ਗੱਲ ਕਰ ਰਹੀ ਸੀ। ਵੈਸੇ ਇਹੋ ਜਿਹੀਆਂ ਗੱਲਾਂ ਨਾਲ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਬਹੁਤ ਚੰਗੀ ਸੀ। ਥੋੜ੍ਹੀ ਦੇਰ ਵਿੱਚ ਉਸਨੇ ਆਪਣਾ ਸਮਾਨ ਇਕੱਠਾ ਕਰ ਲਿਆ। ਮੇਰੇ ਮਨ ਵਿੱਚ ਉਦਾਸੀ ਛਾ ਗਈ ਕਿਉਂਕਿ ਇਹ ਮੈਨੂੰ ਸਮਝ ਨਹੀਂ ਆ ਰਿਹਾ ਸੀ, ਪਰ ਉਸਦੇ ਜਾਣ ਨਾਲ ਕੁਝ ਖੋਹਣ ਵਰਗਾ ਲੱਗ ਰਿਹਾ ਸੀ। ਪਰ ਮੈਂ ਇਹ ਕਦੇ ਉਸ ਨਾਲ ਜ਼ਾਹਿਰ ਨਹੀਂ ਕੀਤਾ। ਮੈਂ ਉਸ ਨੂੰ ਗੱਡੀ ਤੱਕ ਛੱਡਣ ਗਿਆ। ਉਹ ਆਪਣੇ ਮੰਮੀ-ਪਾਪਾ ਦੇ ਘਰ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਘਰ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਛਾ ਗਈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਘਰ ਵਿੱਚੋਂ ਇੱਕ ਨਹੀਂ ਦਸ ਜਣੇ ਚਲੇ ਗਏ ਹੋਣ। ਘਰ ਬਹੁਤ ਖਾਲੀ ਤੇ ਇਕੱਲਾ ਲੱਗ ਰਿਹਾ ਸੀ। ਮੈਂ ਘਬਰਾ ਕੇ ਉਸੇ ਵੇਲੇ ਆਪਣੇ ਦੋਸਤਾਂ ਨੂੰ ਫੋਨ ਕੀਤਾ। ਉਹਨਾਂ ਨੂੰ ਦੱਸਿਆ ਕਿ ਘਰ ਖਾਲੀ ਲੱਗ ਰਿਹਾ ਹੈ, ਤੁਸੀਂ ਸਾਰੇ ਆ ਜਾਓ। ਮੇਰੇ ਦੋਸਤ ਤਾਂ ਬਸ ਇਸ ਪਲ ਦਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਦਾ ਆਉਣਾ ਮਤਲਬ ਘਰ ਵਿੱਚ ਨਵਾਂ ਜੋਸ਼ ਸ਼ੋਰ ਭਰ ਗਿਆ ਸੀ। ਚਾਰੇ ਪਾਸੇ ਗਾਣਿਆਂ ਦੀ ਆਵਾਜ਼ ਸ਼ੁਰੂ ਹੋ ਗਈ ਤੇ ਉਸ ਧੁਨ ਵਿੱਚ ਮੇਰੇ ਦੋਸਤਾਂ ਦੀਆਂ ਗਰਲਫਰੈਂਡਸ ਵੀ ਨੱਚ ਰਹੀਆਂ ਸਨ। ਮੇਰੇ ਪਹਿਲਾਂ ਤੋਂ ਹੀ ਉਹਨਾਂ ਸਭ ਕੁੜੀਆਂ ਦੇ ਨਾਲ ਜਾਣ ਪਹਿਚਾਣ ਸੀ। ਮੈਂ ਉਹਨਾਂ ਦੇ ਲਈ ਛੋਟੇ-ਛੋਟੇ ਗਿਫਟ ਵੀ ਲੈ ਕੇ ਆਇਆ ਸੀ। ਜਦੋਂ ਮੈਂ ਉਹਨਾਂ ਨੂੰ ਉਹ ਗਿਫਟ ਦਿੱਤੇ ਤਾਂ ਉਹ ਬਹੁਤ ਖੁਸ਼ ਹੋ ਗਈਆਂ। ਉਹਨਾਂ ਨੂੰ ਵੀ ਇਹ ਸਭ ਕੁਝ ਪਸੰਦ ਸੀ। ਖਾਣ-ਪੀਣ ਤੋਂ ਬਾਅਦ ਅਸੀਂ ਡਾਂਸ ਪਾਰਟੀ ਸ਼ੁਰੂ ਕੀਤੀ। ਮੁੰਡੇ-ਕੁੜੀਆਂ ਇੱਕ ਦੂਜੇ ਦੇ ਨਾਲ ਨੱਚਣ ਲੱਗੇ, ਗੱਪਾਂ ਮਾਰਨ ਲੱਗੇ। ਪਰ ਇਸ ਵਕਤ ਮੈਨੂੰ ਕੁਝ ਅਣਹੋਣੀ ਦਾ ਅਹਿਸਾਸ ਹੋਇਆ। ਮੇਰੇ ਦੋਸਤ ਰਮਨ ਤੇ ਰਾਜੂ ਦੇ ਹਾਵ-ਭਾਵ ਅੱਜ ਬਹੁਤ ਅਲੱਗ ਲੱਗ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਤਰ੍ਹਾਂ ਦੀ ਚਲਾਕੀ ਸਾਫ਼ ਦਿਖਾਈ ਦੇ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਉਹ ਕੋਈ ਮੇਰੇ ਤੋਂ ਕੁਝ ਲੁਕੋ ਰਹੇ ਹਨ। ਉਹ ਇੱਕ ਦੂਜੇ ਨੂੰ ਇਸ਼ਾਰੇ ਕਰ ਰਹੇ ਸਨ। ਬਲਕਿ ਬਾਕੀ ਸਾਰੇ ਆਪਣੀ-ਆਪਣੀ ਦੁਨੀਆ ਵਿੱਚ ਮਸਤ ਸਨ।
ਪਰ ਰਮਨ ਤੇ ਰਾਜੂ ਦਾ ਧਿਆਨ ਕਿਤੇ ਹੋਰ ਸੀ। ਮੈਂ ਉਹਨਾਂ 'ਤੇ ਨਜ਼ਰ ਰੱਖਣੀ ਸ਼ੁਰੂ ਕੀਤੀ, ਪਰ ਉਹਨਾਂ ਚਿਰ ਓਨੇ ਚਿਰ ਨੂੰ ਸੁਮਨ ਮੈਨੂੰ ਅੰਦਰ ਬੁਲਾਉਣ ਆਈ। ਉਹ ਮੇਰੀ ਸਭ ਤੋਂ ਪਸੰਦੀਦਾ ਗਰਲਫਰੈਂਡ ਸੀ। ਉਹ ਕਦੇ ਮੇਰੇ ਨਾਲ ਉੱਚੀ ਆਵਾਜ਼ ਵਿੱਚ ਨਹੀਂ ਬੋਲੀ ਸੀ, ਮੇਰਾ ਬਹੁਤ ਸਨਮਾਨ ਕਰਦੀ ਸੀ। ਮੈਂ ਉਸ ਦੇ ਕੋਲ ਗਿਆ। ਉਹ ਮੇਰੇ ਨਾਲ ਗੱਲਾਂ ਕਰਨ ਲੱਗੀ। ਗੱਲਾਂ ਕਰਦਿਆਂ-ਕਰਦਿਆਂ ਰਾਤ ਦੇ ਬਾਰਾਂ ਵੱਜ ਗਏ, ਪਤਾ ਹੀ ਨਾ ਚੱਲਿਆ। ਫਿਰ ਅਸੀਂ ਸਾਰਿਆਂ ਨੇ ਇਕੱਠੇ ਸ਼ਰਾਬ ਦੀ ਮਹਿਫ਼ਲ ਸਜਾਈ, ਪਰ ਅਜੇ ਵੀ ਰਾਜੂ ਦੀਆਂ ਅੱਖਾਂ ਵਿੱਚ ਕੁਝ ਅਲੱਗ ਦਿਖਾਈ ਦੇ ਰਿਹਾ ਸੀ। ਉਸ ਨੂੰ ਸ਼ਰਾਬ ਪੀਣ ਦੀ ਜ਼ਿਆਦਾ ਇੱਛਾ ਨਹੀਂ ਸੀ। ਹੁਣ ਮੇਰੇ ਮਨ ਵਿੱਚ ਬੇਚੈਨੀ ਛਾਣ ਗਈ ਤਾਂ ਮੈਨੂੰ ਲੱਗਿਆ ਕਿ ਨਵਨੀਤ ਮੈਨੂੰ ਬੁਲਾ ਰਹੀ ਹੈ। ਉਹ ਮੈਨੂੰ ਕਮਰੇ ਵਿੱਚ ਬੁਲਾ ਰਹੀ ਹੈ ਤੇ ਕਹਿ ਰਹੀ ਹੈ, ਸਵੇਰ ਹੋਣ ਵਾਲੀ ਹੈ, ਜਾ ਰੱਬ ਦਾ ਨਾਮ ਲੈ ਤੇ ਆਪਣੇ ਪਾਪਾਂ ਦੀ ਮਾਫ਼ੀ ਰੱਬ ਤੋਂ ਮਾਫ਼ੀ ਰੱਬ ਦੀ ਪੂਜਾ ਕਰ, ਇਹਨਾਂ ਨੂੰ ਇੱਥੋਂ ਕੱਢ, ਇਹ ਲੋਕ ਚੰਗੇ ਨਹੀਂ ਹਨ, ਨਹੀਂ ਤਾਂ ਕੁਝ ਬੁਰਾ ਹੋ ਜਾਏਗਾ। ਇਹ ਸੁਣ ਕੇ ਮੈਂ ਦੰਗ ਰਹਿ ਗਿਆ, ਕਿਉਂਕਿ ਨਵਨੀਤ ਮੇਰੇ ਨਾਲ ਆਪਣੇ ਪੇਕੇ ਗਈ ਸੀ, ਫਿਰ ਉਹ ਵਾਪਸ ਕਿਵੇਂ ਆਈ? ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸ ਦੀ ਆਵਾਜ਼ ਅਜੇ ਵੀ ਮੇਰੇ ਕੰਨਾਂ ਵਿੱਚ ਗੂੰਜ ਰਹੀ ਸੀ, ਇਹ ਮੇਰਾ ਵਹਿਮ ਨਹੀਂ ਸੀ। ਘਰ ਵਿੱਚ ਬਹੁਤ ਤੇਜ਼ ਮਿਊਜ਼ਿਕ ਦੀ ਆਵਾਜ਼ ਚੱਲ ਰਹੀ ਸੀ, ਪਰ ਮੈਨੂੰ ਯਕੀਨ ਸੀ ਕਿ ਉਸ ਦੀ ਆਵਾਜ਼ ਸੀ। ਉਹ ਘਰੇ ਆਈ ਸੀ। ਗੁੱਸੇ ਦੇ ਮਾਰੇ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਉਸੇ ਵੇਲੇ ਕੁੰਡੀ ਲਗਾ ਲਈ। ਪਰ ਜਿਵੇਂ ਹੀ ਮੈਂ ਕੁੰਡੀ ਲਗਾਈ, ਬਾਹਰੋਂ ਉੱਚੀ-ਉੱਚੀ ਆਵਾਜ਼ਾਂ ਆਉਣ ਲੱਗੀਆਂ। ਇਹ ਆਵਾਜ਼ਾਂ ਇਹੋ ਜਿਹੀਆਂ ਸੀ ਕਿ ਮੇਰਾ ਦਿਲ ਕੰਬਣ ਲੱਗਿਆ। ਉਹ ਪਿਸਤੌਲ ਵਿੱਚੋਂ ਚੱਲ ਨਿਕਲੀਆਂ ਗੋਲੀਆਂ ਦੀ ਆਵਾਜ਼। ਮੈਂ ਡਰ ਦੇ ਮਾਰੇ ਉੱਥੇ ਬੈੱਡ 'ਤੇ ਬੈਠ ਗਿਆ। ਡਰ ਨਾਲ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਕੰਬਦੇ ਹੱਥਾਂ ਨਾਲ ਆਪਣਾ ਮੋਬਾਈਲ ਕੱਢਿਆ ਤੇ ਨੰਬਰ ਡਾਇਲ ਕਰਨ ਲੱਗਿਆ। ਥੋੜ੍ਹੀ ਦੇਰ ਵਿੱਚ ਮੇਰੇ ਦਰਵਾਜ਼ਾ ਵੀ ਜ਼ੋਰ-ਜ਼ੋਰ ਨਾਲ ਖੜਕਣ ਲੱਗਿਆ, ਪਰ ਮੈਂ ਦਰਵਾਜ਼ਾ ਨਾ ਖੋਲ੍ਹਿਆ। ਜ਼ਰੂਰ ਮੇਰੇ ਘਰ ਵਿੱਚ ਕੁਝ ਗੜਬੜ ਚੱਲ ਰਹੀ ਸੀ ਤਾਂ ਗੋਲੀਆਂ ਦੀ ਆਵਾਜ਼ ਆ ਰਹੀ ਸੀ। ਥੋੜ੍ਹੀ ਦੇਰ ਬਾਅਦ ਸਾਰੇ ਸ਼ਾਂਤ ਹੋ ਗਏ। ਮੈਂ ਪੁਲਿਸ ਨੂੰ ਫੋਨ ਕਰ ਦਿੱਤਾ। ਥੋੜ੍ਹੀ ਦੇਰ ਵਿੱਚ ਪੁਲਿਸ ਦੀ ਆਵਾਜ਼ ਆਉਣ ਲੱਗੀ। ਮੇਰੇ ਕਮਰੇ ਦਾ ਦਰਵਾਜ਼ਾ ਕਿਸੇ ਤੋਂ ਨਾ ਖੁੱਲ੍ਹਿਆ, ਲੱਖ ਕੋਸ਼ਿਸ਼ਾਂ ਤੋਂ ਬਾਅਦ ਵੀ ਨਹੀਂ, ਕਿਉਂਕਿ ਮੇਰੇ ਕਮਰੇ ਦਾ ਦਰਵਾਜ਼ਾ ਬਹੁਤ ਮਜ਼ਬੂਤ ਸੀ। ਸੌ ਆਦਮੀ ਮਿਲ ਕੇ ਵੀ ਉਹ ਦਰਵਾਜ਼ਾ ਨਹੀਂ ਤੋੜ ਸਕਦੇ ਸੀ। ਇਸ ਕਮਰੇ ਵਿੱਚ ਸਾਰੇ ਗਹਿਣੇ, ਪੈਸੇ ਤੇ ਜ਼ਰੂਰੀ ਕਾਗਜ਼ ਰੱਖੇ ਸਨ। ਮੇਰਾ ਮੋਬਾਈਲ ਮੈਂ ਆਪਣੇ ਨਾਲ ਕਮਰੇ ਵਿੱਚ ਲੈ ਆਇਆ ਸੀ। ਮੇਰੇ ਦੋਸਤਾਂ ਨੇ ਮੈਨੂੰ ਬਹੁਤ ਨਸ਼ਾ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਬਹੁਤ ਘੱਟ ਪੀਤੀ ਸੀ, ਇਸ ਲਈ ਮੇਰੀ ਹੋਸ਼ ਟਿਕਾਣੇ ਸੀ। ਜਦੋਂ ਮੈਨੂੰ ਨਵਨੀਤ ਦੀ ਆਵਾਜ਼ ਸੁਣਾਈ ਦਿੱਤੀ ਤਾਂ ਮੈਂ ਇਸ ਕਮਰੇ ਵਿੱਚ ਆਇਆ, ਪਰ ਅੰਦਰ ਕੋਈ ਨਹੀਂ ਸੀ। ਮੈਂ ਹੀ ਮੈਂ ਅਜੇ ਸੋਚ ਹੀ ਰਿਹਾ ਸੀ ਕਿ ਓਨੇ ਚਿਰ ਨੂੰ ਪੁਲਿਸ ਆ ਗਈ ਤੇ ਸਾਰਾ ਮਾਮਲਾ ਖਤਮ ਹੋ ਗਿਆ। ਪੁਲਿਸ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੈਂ ਆਪਣੇ ਦੋਸਤਾਂ ਦੇ ਨਾਮ ਦੱਸੇ। ਉਹ ਗਰੀਬ ਘਰਾਂ ਤੋਂ ਸੀ, ਪਰ ਬਹੁਤ ਚਲਾਕ ਤੇ ਧੋਖੇਬਾਜ਼ ਨਿਕਲੇ। ਅੱਜ ਉਹ ਮੈਨੂੰ ਮਾਰਨ ਤੇ ਮੇਰੇ ਘਰ ਵਿੱਚ ਚੋਰੀ ਕਰਨ ਦੇ ਇਰਾਦੇ ਨਾਲ ਆਏ ਸੀ। ਸੱਚ ਸੁਣ ਕੇ ਮੈਨੂੰ ਖੁਦ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੇਰੇ ਜਿਗਰੀ ਦੋਸਤ ਮੇਰੇ ਖਿਲਾਫ ਇੰਨਾ ਵੱਡਾ ਸ਼ੜਯੰਤਰ ਰਚ ਰਹੇ ਸੀ, ਇਹ ਮੈਨੂੰ ਕਦੇ ਲੱਗਿਆ ਹੀ ਨਹੀਂ ਸੀ। ਉਹਨਾਂ ਨੂੰ ਮੇਰੇ ਵਿਆਹ ਦੇ ਬਾਰੇ ਵੀ ਪਤਾ ਸੀ। ਇਹ ਵੀ ਪਤਾ ਸੀ ਕਿ ਮੇਰੇ ਕਮਰੇ ਵਿੱਚ ਕੀਮਤੀ ਸਮਾਨ ਪਿਆ ਹੋਇਆ ਹੈ। ਉਹਨਾਂ ਨੇ ਸਭ ਕੁਝ ਲੁੱਟਣ ਤੇ ਚੋਰੀ ਕਰਨ ਦਾ ਪਲਾਨ ਬਣਾਇਆ ਹੋਇਆ ਸੀ, ਪਰ ਸਹੀ ਵਕਤ 'ਤੇ ਪੁਲਿਸ ਆ ਗਈ ਤੇ ਸਾਰੇ ਫੜੇ ਗਏ।
ਪਰ ਸਭ ਤੋਂ ਵੱਡੀ ਗੱਲ ਜੋ ਮੈਨੂੰ ਹੈਰਾਨ ਅਤੇ ਬੇਚੈਨ ਕਰ ਰਹੀ ਸੀ, ਉਹ ਇਹ ਸੀ ਕਿ ਉਸ ਰਾਤ ਮੇਰੀ ਪਤਨੀ ਘਰੇ ਨਹੀਂ ਸੀ। ਉਹ ਅਗਲੇ ਦਿਨ ਘਰੇ ਆਈ। ਸ਼ਾਇਦ ਉਸ ਦਾ ਰੱਬ ਅਤੇ ਸੱਚੀ ਸ਼ਰਧਾ ਦਾ ਹੀ ਇਹ ਨਤੀਜਾ ਸੀ ਕਿ ਉਸਨੇ ਮੈਨੂੰ ਬਚਾ ਲਿਆ। ਪਰਮਾਤਮਾ ਆਪਣੇ ਸੱਚੇ ਇਨਸਾਨਾਂ 'ਤੇ ਆਉਣ ਵਾਲੀਆਂ ਮੁਸੀਬਤਾਂ ਨੂੰ ਆਉਣ ਤੋਂ ਪਹਿਲਾਂ ਹੀ ਟਾਲ ਦਿੰਦਾ ਹੈ। ਇਹੀ ਤਾਂ ਪਰਮਾਤਮਾ ਦੀ ਲੀਲਾ ਹੈ, ਜੋ ਇਨਸਾਨ ਦੀ ਸਮਝ ਤੋਂ ਪਰੇ ਹੈ। ਉਸ ਦਿਨ ਮੈਂ ਮੈਂ ਆਪਣੇ ਸਾਰੇ ਗਲਤ ਕੰਮ ਛੱਡ ਦਿੱਤੇ ਤੇ ਆਪਣੀ ਪਤਨੀ ਨਵਨੀਤ ਨੂੰ ਦਿਲ ਤੋਂ ਅਪਣਾ ਲਿਆ। ਉਸ ਦੇ ਨਾਲ ਆਪਣੇ ਵਿਵਾਹਿਕ ਜੀਵਨ ਦੀ ਸ਼ੁਰੂਆਤ ਕੀਤੀ ਤੇ ਅੱਜ ਮੈਂ ਆਪਣੀ ਪਤਨੀ ਦੇ ਨਾਲ ਬਹੁਤ ਖੁਸ਼ ਹਾਂ। ਮੇਰੇ ਇੱਕ ਬੇਟਾ ਵੀ ਹੈ, ਜਿਸ ਦਾ ਖਿਆਲ ਮੇਰੀ ਪਤਨੀ ਬਹੁਤ ਵਧੀਆ ਰੱਖਦੀ ਹੈ। ਮੇਰੀ ਪਤਨੀ ਮੇਰੇ ਲਈ ਸੱਚ ਵਿੱਚ ਬਹੁਤ ਚੰਗੀ ਸਾਬਿਤ ਹੋਈ। ਇਸ ਕਹਾਣੀ ਤੋਂ ਮਿਲਣ ਵਾਲਾ ਸਬਕ ਇਹ ਹੈ ਕਿ ਸੱਚੇ ਦੋਸਤ ਤੇ ਝੂਠੇ ਦੋਸਤ ਦੀ ਪਹਿਚਾਣ ਮੁਸੀਬਤ ਦੇ ਵਕਤ ਹੁੰਦੀ ਹੈ ਅਤੇ ਅੰਧ ਵਿਸ਼ਵਾਸ ਨਾ ਰੱਖ ਕੇ ਸਾਨੂੰ ਆਪਣੇ ਅੰਤਰ ਆਤਮਾ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਮੁਸੀਬਤ ਵਿੱਚ ਰੱਬ ਆਪਣੇ ਪਿਆਰਿਆਂ ਦੇ ਜ਼ਰੀਏ ਸਾਨੂੰ ਚੇਤਾਵਨੀ ਦਿੰਦਾ ਹੈ। ਆਪਣੇ 'ਤੇ ਪਿਆਰ ਕਰਨ ਵਾਲਿਆਂ ਦਾ ਸਨਮਾਨ ਤੇ ਆਦਰ ਕਰਨਾ ਚਾਹੀਦਾ ਹੈ, ਕਿਉਂਕਿ ਸੱਚੀ ਖੁਸ਼ੀ ਉਹਨਾਂ ਦੇ ਨਾਲ ਹੁੰਦੀ ਹੈ। ਗਲਤ ਰਸਤੇ ਤੋਂ ਮੁੜਨ ਤੇ ਜੀਵਨ ਵਿੱਚ ਚੰਗੀਆਂ ਗੱਲਾਂ ਨੂੰ ਅਪਣਾਉਣਾ ਹੀ ਸੱਚੀ ਜਿੱਤ ਹੈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਪੰਜਾਬੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।